ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਗੁਰਪਾਲ ਆਪਣੇ ਮਾਪਿਆਂ ਦੀ ਇਕਲੌਤੀ ਤੇ ਲਾਡਲੀ ਧੀ ਸੀ। ਉਹਦੇ ਮਾਪਿਆਂ ਨੇ ਉਹਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਿਆ। ਜਦੋਂ ਵੀ ਗੁਰਪਾਲ ਦੇ ਪਾਪਾ ਉਹਦੇ ਵਿਆਹ ਦੀ ਗੱਲ ਕਰਦੇ ਤਾਂ ਗੁਰਪਾਲ ਇੱਕੋ ਹੀ ਗੱਲ ਕਹਿੰਦੀ ਕਿ ਪਾਪਾ, ਮੈਂ ਵਿਆਹ ਨਹੀਂ ਕਰਵਾਉਣਾ। ਉਹ ਕਹਿ ਦਿੰਦੇ ਕਿ ਹੈ ਕਮਲੀ, ਵੀ ਧੀਆਂ ਵਿਆਹ ਕੇ ਆਪਣੇ ਸਹੁਰੇ ਘਰ ਜਾਂਦੀਆਂ, ਪੁੱਤ ਵਿਆਹ ਕੇ ਆਪਾਂ ਨੂੰਹਾਂ ਲੈ ਕੇ ਆਉਣੇ ਆ, ਵੀ ਇਹ ਕਿਹੜਾ ਆਪਾਂ ਚਲਾਈ ਰੀਤ ਆ, ਇਹ ਤਾਂ ਜਦੋਂ ਦਾ ਸੰਸਾਰ ਸਿਰਜਿਆ ਉਦੋਂ ਦੀ ਰੀਤ ਆ, ਵੀ ਤੂੰ ਵਿਆਹ ਕਿਉਂ ਨਹੀਂ ਕਰਾਉਣਾ? ਤਾਂ ਉਹ ਆਪਣੇ ਪਾਪਾ ਨੂੰ ਕਹਿੰਦੀ ਕਿ ਪਾਪਾ, ਮੈਂ ਅਕਸਰ ਸੁਣਦੀ ਆ ਕਿ ਸੱਸਾਂ ਨਣਦਾਂ ਜੇਠ ਦਿਓਰ ਚੰਗੇ ਨਹੀਂ ਹੁੰਦੇ, ਫਿਰ ਮਾਪੇ ਕਿਉਂ ਆਪਣੀਆਂ ਧੀਆਂ ਨੂੰ ਬੇਗਾਨੇ ਘਰ ਭੇਜਦੇ ਆ? ਤਾਂ ਉਹ ਹੱਸਦਾ ਕਹਿਣ ਲੱਗ ਜਾਂਦਾ ਕਿ ਪੁੱਤ, ਇਸ ਦੁਨੀਆ ਤੇ ਚੰਗੇ ਲੋਕ ਵੀ ਹੈਗੇ ਆ, ਮਾੜੇ ਵੀ ਹੈਗੇ ਆ, ਸਾਰਿਆਂ ਨਾਲ ਸਾਨੂੰ ਐਡਜਸਟ ਕਰਨਾ ਪੈਂਦਾ, ਪਰ ਇੱਕ ਪਿਓ ਦੀ ਇਹ ਮਜਬੂਰੀ ਹੁੰਦੀ ਆ ਕਿ ਉਹ ਆਪਣੀ ਧੀ ਨੂੰ ਆਪਣੇ ਘਰ ਨਹੀਂ ਰੱਖ ਸਕਦਾ। ਸਮਾਂ ਗੁਜ਼ਰਿਆ, ਗੁਰਪਾਲ ਦਾ ਵਿਆਹ ਹੋ ਗਿਆ। ਗੁਰਪਾਲ ਦੇ ਪਤੀ ਦਾ ਨਾਂ ਹਰਜੀਤ ਸੀ ਤੇ ਉਹ ਇੱਕ ਬਹੁਤ ਵਧੀਆ ਜੌਬ ਕਰਦਾ ਸੀ। ਗੁਰਪਾਲ ਦਾ ਜਿਹੜਾ ਪਰਿਵਾਰ ਸੀ ਉਹਦੇ ਵਿੱਚ ਉਹਦੇ ਸੱਸ ਸਹੁਰਾ ਤੇ ਉਹਦੀਆਂ ਦੋ ਨਣਦਾਂ ਸੀ। ਗੁਰਪਾਲ ਦਾ ਪਤੀ ਹਰਜੀਤ ਵੱਡਾ ਸੀ ਆਪਣੀਆਂ ਭੈਣਾਂ ਨਾਲੋਂ, ਇਸ ਲਈ ਪਹਿਲਾਂ ਉਹਦਾ ਵਿਆਹ ਹੋਇਆ ਸੀ। ਜਦੋਂ ਗੁਰਪਾਲ ਆਪਣੇ ਸਹੁਰੇ ਘਰ ਜਾਂਦੀ ਆ ਤਾਂ ਉਹਨੂੰ ਐਂ ਲੱਗਦਾ ਕਿ ਲੋਕੀ ਜਿਹੜੀਆਂ ਗੱਲਾਂ ਕਰਦੇ ਸੀ ਕਿ ਨਣਦਾਂ ਤੇ ਸੱਸ ਸਹੁਰੇ ਬੁਰੇ ਹੁੰਦੇ ਆ, ਵੀ ਐਵੇਂ ਕਹਿੰਦੇ ਸੀ, ਕਿਉਂਕਿ ਗੁਰਪਾਲ ਨੂੰ ਸਾਰੇ ਬਹੁਤ ਪਿਆਰ ਕਰਦੇ ਸੀ। ਗੁਰਪਾਲ ਵੀ ਇੱਕ ਬਹੁਤ ਹੋਣਹਾਰ ਤੇ ਜ਼ਿੰਮੇਵਾਰ ਕੁੜੀ ਸੀ। ਉਹਨੇ ਜਾਂਦਿਆਂ ਹੀ ਆਪਣੇ ਸਹੁਰੇ ਪਰਿਵਾਰ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਲੈ ਲਈ। ਆਪਣੇ ਪਤੀ ਦੇ ਨਾਲ ਕੰਮ ਦੇ ਵਿੱਚ ਹੱਥ ਵਟਾਉਣਾ ਤੇ ਘਰ ਦੇ ਸਾਰੇ ਕੰਮ ਕਰਨੇ। ਗੁਰਪਾਲ ਦੀ ਵੱਡੀ ਨਣਦ ਸੰਦੀਪ ਆਪਣੀ ਭਾਬੀ ਦਾ ਬਹੁਤ ਕਰਦੀ ਸੀ ਤੇ ਇਹ ਸੰਦੀਪ ਦਾ ਸੁਭਾਅ ਸੀ ਜਿਹੜਾ ਉਹ ਬੱਚਿਆਂ ਵਰਗਾ ਸੀ। ਇਸ ਕਰਕੇ ਉਹ ਕੋਈ ਵੀ ਉਹਨੇ ਜਿੱਦ ਪੁਗਾਉਣੀ ਹੁੰਦੀ, ਆਪਣੇ ਭਰਾ ਤੋਂ ਕੁਛ ਵੀ ਲੈਣਾ ਹੁੰਦਾ ਜਾਂ ਆਪਣੇ ਮੰਮੀ ਪਾਪਾ ਤੋਂ, ਤਾਂ ਉਹ ਗੁਰਪਾਲ ਦੀ ਮਦਦ ਲੈਂਦੀ। ਗੁਰਪਾਲ ਵੀ ਉਹਨੂੰ ਆਪਣੀਆਂ ਸਕੀਆਂ ਭੈਣਾਂ ਨਾਲੋਂ ਵੱਧ ਪਿਆਰ ਕਰਦੀ। ਇਸੇ ਤਰ੍ਹਾਂ ਸਮਾਂ ਗੁਜ਼ਰਿਆ ਤੇ ਗੁਰਪਾਲ ਦੀ ਨਨਾਣ ਦਾ ਵਿਆਹ ਰੱਖਿਆ ਗਿਆ। ਜਦੋਂ ਉਹਦਾ ਰਿਸ਼ਤਾ ਹੋਇਆ ਤਾਂ ਗੁਰਪਾਲ ਦੀ ਨਨਾਣ ਅਜੇ ਵੀ ਜਵਾਕਾਂ ਵਾਂਗੂ ਜਿੱਦ ਕਰਕੇ ਚੀਜ਼ਾਂ ਮੰਗ ਕਰਦੀ ਸੀ। ਤਾਂ ਗੁਰਪਾਲ ਦਾ ਜਿਹੜਾ ਸਹੁਰਾ ਸੀ ਉਹ ਕਹਿੰਦਾ ਕਿ ਦੇਖ ਪੁੱਤ, ਇੱਕ ਤੇਰੀ ਛੋਟੀ ਭੈਣ ਕੁਆਰੀ ਹੋਰ ਬੈਠੀ ਆ ਹਨਾ, ਵੀ ਆਪਣੇ ਕੋਲ ਇੰਨਾ ਪੈਸਾ ਹੈ ਨਹੀਂ ਵੀ ਆਪਾਂ ਤੇਰੇ ਵਿਆਹ ਤੇ ਇੰਨਾ ਖੁੱਲ੍ਹਾ ਖਰਚ ਕਰੀਏ, ਜਿਹੜੀਆਂ ਜਿਹੜੀਆਂ ਚੀਜ਼ਾਂ ਬਿਨਾਂ ਨਹੀਂ ਸਰਦਾ ਤੂੰ ਉਹ ਲੈ ਲਾ। ਪਰ ਗੁਰਪਾਲ ਦੀ ਨਣਦ ਆ ਜਿਹੜੀ ਸੰਦੀਪ, ਉਹ ਗੁੱਸੇ ਹੋ ਜਾਂਦੀ ਆ ਤੇ ਆਪਣੀ ਭਾਬੀ ਨੂੰ ਕਹਿੰਦੀ ਆ ਕਿ ਦੇਖੀ ਭਾਬੀ ਵੀ ਕਿਵੇਂ ਕਰਦੇ ਆ ਮੰਮੀ ਡੈਡੀ ਮੇਰੇ ਵਿਆਹ ਤੇ ਖਰਚ ਕਰਨ ਵੇਲੇ, ਵੀ ਜਦੋਂ ਤੁਹਾਡਾ ਵਿਆਹ ਹੋਇਆ ਸੀ ਤਾਂ ਤੁਹਾਨੂੰ ਇੰਨੇ ਗਹਿਣੇ ਪਾਏ ਹਨਾ, ਇੰਨੇ ਚਾਵਾਂ ਲਾਡਾਂ ਨਾਲ ਤੁਹਾਡੀ ਵਰੀ ਖਰੀਦੀ, ਵੀ ਮੈਨੂੰ ਕਹਿੰਦੇ ਆ ਘੱਟ ਖਰਚ ਕਰ।
ਤਾਂ ਗੁਰਪਾਲ ਆਪਣੀ ਨਣਦ ਨੂੰ ਕਹਿੰਦੀ, ਲੈ ਇਹ ਵੀ ਕੋਈ ਗੱਲ ਹੈਗੀ, ਮੇਰੇ ਇੰਨੇ ਗਹਿਣੇ ਆ ਜਿਹੜੇ ਮੈਂ ਕਿਹੜਾ ਸਾਰੇ ਹੀ ਪਾਉਣੀ ਆ, ਦੱਸ ਤੈਨੂੰ ਕੀ ਪਸੰਦ ਆ। ਤਾਂ ਗੁਰਪਾਲ ਦੀ ਨਣਦ ਸੰਦੀਪ ਆਪਣੀ ਭਾਬੀ ਦਾ ਰਾਣੀ ਹਾਰ ਆ, ਉਹ ਕਹਿੰਦੀ ਵੀ ਮੈਂ ਇਹ ਲੈਣਾ। ਤਾਂ ਹਰਜੀਤ ਕਹਿੰਦਾ ਕਿ ਸੰਦੀਪ, ਇਹ ਗੱਲ ਚੰਗੀ ਨਹੀਂ ਹੈਗੀ ਹਨਾ, ਵੀ ਤੇਰੀ ਭਾਬੀ ਦੇ ਗਹਿਣੇ ਤੂੰ ਕਿਉਂ ਲੈ ਰਹੀ ਆ, ਵੀ ਤੇਰੇ ਸਹੁਰੇ ਤੈਨੂੰ ਗਹਿਣੇ ਪਾਉਣਗੇ, ਵੀ ਕੁੜੀਆਂ ਨੂੰ ਉਹਦੇ ਸਹੁਰੇ ਗਹਿਣੇ ਪਾਉਂਦੇ ਹੁੰਦੇ ਆ, ਵੀ ਆਪਾਂ ਤੇਰੇ ਸਹੁਰਿਆਂ ਨੂੰ ਗਹਿਣੇ ਪਾਉਣੇ ਆ, ਵੀ ਇਧਰੋਂ ਜਿਹੜਾ ਤੈਨੂੰ ਕੋਈ ਲੱਗਦਾ ਤੂੰ ਡੈਡੀ ਨੂੰ ਕਹਿ ਕੇ ਹਨਾ ਕੋਈ ਛੋਟਾ ਸੈੱਟ ਕਰਵਾ ਲਾ। ਪਰ ਉਹ ਜਿੱਦ ਤੇ ਅੜੀ ਰਹੀ। ਤਾਂ ਗੁਰਪਾਲ ਆਪਣੇ ਪਤੀ ਨੂੰ ਕਹਿੰਦੀ ਕਿ ਕੋਈ ਗੱਲ ਨਹੀਂ, ਚਲੋ ਆਪਣਾ ਕਿਹੜਾ ਕੁਛ ਵੰਡਿਆ ਗਾ, ਆਪਣੀ ਹੀ ਕੁੜੀ ਆ, ਵੀ ਦੇ ਦਿੰਨੇ ਆ। ਚਲੋ ਉਹਨੇ ਬਿਨਾਂ ਮੱਥੇ ਵੱਟ ਪਾਏ ਆਪਣਾ ਰਾਣੀ ਹਾਰ ਆਪਣੀ ਨਣਦ ਨੂੰ ਦੇ ਦਿੱਤਾ। ਸੰਦੀਪ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ ਤੇ ਘਰ ਦਾ ਜਿਹੜਾ ਮਾਹੌਲ ਆ ਥੋੜ੍ਹਾ ਜਿਹਾ ਹੱਥ ਤੰਗ ਹੋ ਜਾਂਦਾ, ਕਿਉਂਕਿ ਪਹਿਲਾਂ ਮੁੰਡੇ ਦਾ ਵਿਆਹ ਕੀਤਾ ਸੀ, ਫਿਰ ਇੱਕ ਕੁੜੀ ਦਾ ਵਿਆਹ ਹੋ ਗਿਆ। ਵਿਆਹ ਤੇ ਖਰਚਾ ਕਾਫੀ ਹੋ ਗਿਆ ਸੀ, ਕਿਉਂਕਿ ਸੰਦੀਪ ਦੇ ਸਹੁਰੇ ਆ ਜਿਹੜੇ ਉਹ ਵਧੀਆ ਫੈਮਿਲੀ ਨੂੰ ਬਿਲੋਂਗ ਕਰਦੇ ਸੀ, ਫਿਰ ਉਹੇ ਜਿਹਾ ਖਰਚਾ ਕਰਨਾ ਪਿਆ। ਹੁਣ ਗੁਰਪਾਲ ਦਾ ਜਿਹੜਾ ਸਹੁਰਾ ਸੀ ਉਹ ਵੀ ਆਪਣੀ ਦੁਕਾਨ ਤੇ ਨਹੀਂ ਬੈਠਦਾ ਸੀ। ਉਹ ਆਪਣੇ ਪੁੱਤ ਹਰਜੀਤ ਨੂੰ ਕਹਿ ਦਿੰਦਾ ਕਿ ਦੇਖ ਪੁੱਤ, ਮੈਂ ਸਾਰੀ ਉਮਰ ਕਮਾਈ ਕੀਤੀ ਆ, ਹੁਣ ਮੈਂ ਤੈਨੂੰ ਪੈਰਾਂ ਸਿਰ ਕਰਤਾ, ਤੂੰ ਵਧੀਆ ਕਮਾਉਣਾ, ਵੀ ਹੁਣ ਮੇਰੇ ਤੋਂ ਦੁਕਾਨਦਾਰੀ ਨਹੀਂ ਹੁੰਦੀ, ਅਸੀਂ ਕਦੇ ਕਿਤੇ ਜਾਣਾ ਪੈਂਦਾ, ਸਾਨੂੰ ਕਦੇ ਕਿਤੇ ਜਾਣਾ ਪੈਂਦਾ। ਉਹਦੀਆਂ ਦੋ ਭੈਣਾਂ ਸੀ, ਹੋਰ ਕੋਈ ਚਾਚੇ ਤਾਇਆਂ ਦੇ ਮੁੰਡੇ, ਕਾਫੀ ਰਿਸ਼ਤੇਦਾਰੀਆਂ ਸੀ ਤੇ ਗੁਰਪਾਲ ਦੇ ਸੱਸ ਸਹੁਰਾ ਉਹਨਾਂ ਕੋਲ ਤੁਰੇ ਰਹਿੰਦੇ। ਹਰਜੀਤ ਆਪਣੇ ਮਾਂ-ਬਾਪ ਨੂੰ ਵਾਰ-ਵਾਰ ਕਹਿੰਦਾ ਕਿ ਰਿਸ਼ਤੇਦਾਰੀਆਂ ਦੇ ਵਿੱਚ ਬਾਹਲਾ ਨਹੀਂ ਜਾਈਦਾ ਹੁੰਦਾ, ਵੀ ਇੱਥੇ ਵੀ ਤੁਸੀਂ ਹਨਾ ਵਿਹਲੇ ਬਹਿੰਦੇ ਹੋ, ਵੀ ਆਪਣੀ ਦੁਕਾਨ ਵਧੀਆ ਚੱਲਦੀ ਆ, ਉਹਦੇ ਨਾਲ ਆਪਣੀ ਚੰਗੀ ਆਮਦਨ ਹੋ ਜਾਂਦੀ ਆ, ਭਾਵੇਂ ਮੇਰੀ ਤਨਖਾਹ ਵਧੀਆ ਪਰ ਅੱਗੇ ਅੱਗੇ ਜਾ ਕੇ ਖਰਚੇ ਵਧਣਗੇ, ਹਜੇ ਆਪਾਂ ਛੋਟੀ ਗੁਰਜੀਤ ਦਾ ਵੀ ਵਿਆਹ ਕਰਨਾ। ਤਾਂ ਉਹਦੀ ਮਾਂ ਕਹਿਣ ਲੱਗ ਜਾਂਦੀ ਕਿ ਸਾਰੀ ਉਮਰ ਤੇਰੇ ਪਿਓ ਨੂੰ ਤੂੰ ਕੰਮ ਦਾ ਬੋਝ ਦੇਵੇਂਗਾ, ਵੀ ਸਾਨੂੰ ਹੁਣ ਆਪਣੀ ਜ਼ਿੰਦਗੀ ਜਿਉਣ ਲੈਣ ਲੈਣ ਦੇ, ਸਾਡੀਆਂ ਤਾਂ ਸਿਵਿਆਂ 'ਚ ਲੱਤਾਂ, ਅਸੀਂ ਤਾਂ ਤੁਹਾਨੂੰ ਪਾਲਦੇ ਪਾਲਦੇ ਇੱਕ ਦਿਨ ਕਿਤੇ ਬਾਹਰ ਨਹੀਂ ਗਏ ਸੀਗੇ। ਤਾਂ ਗੁਰਪਾਲ ਕਹਿ ਦਿੰਦੀ ਕਿ ਮੰਮੀ ਡੈਡੀ ਤੁਸੀਂ ਫਿਕਰ ਨਾ ਕਰੋ, ਅਸੀਂ ਆਪੇ ਕਮਾ ਲਾਂਗੇ, ਤੁਸੀਂ ਆਪਣੀ ਲਾਈਫ ਆ ਜਿਹੜੀ ਇੰਜੋਏ ਕਰੋ। ਤੇ ਗੁਰਪਾਲ ਦੇ ਸੱਸ ਸਹੁਰਾ ਦਾ ਰੂਟੀਨ ਉਹੀ ਰਿਹਾ, ਕਦੇ ਉਹ ਕਿਸੇ ਧਾਰਮਿਕ ਸਥਾਨ ਤੇ ਚਲੇ ਜਾਂਦੇ, ਕਦੇ ਆਪਣੀ ਕੁੜੀ ਕੋਲ ਮਿਲਣ ਚਲੇ ਗਏ, ਕਦੇ ਉਹ ਆਪਣੀਆਂ ਭੈਣਾਂ ਕੋਲ ਚਲੇ ਜਾਂਦੇ। ਐਸੇ ਤਰ੍ਹਾਂ ਉਹ ਮਹੀਨੇ ਦੇ ਵਿੱਚੋਂ ਪੰਦਰਾਂ ਦਿਨ ਘਰ ਤੋਂ ਬਾਹਰ ਹੀ ਰਹਿੰਦੇ ਸੀ। ਹਰਜੀਤ ਦੇ ਮੋਢਿਆਂ ਤੇ ਇੱਕ ਜ਼ਿੰਮੇਵਾਰੀ ਹੋਰ ਪਈ ਸੀ, ਉਹਦੀ ਛੋਟੀ ਭੈਣ ਗੁਰਜੀਤ ਦਾ ਵਿਆਹ। ਆਉਣ ਵਾਲੇ ਦੋ ਸਾਲਾਂ 'ਚ ਉਹਨੇ ਆਪਣੀ ਛੋਟੀ ਭੈਣ ਦਾ ਵੀ ਵਿਆਹ ਕੀਤਾ, ਪਰ ਉਹਦੀ ਛੋਟੀ ਭੈਣ ਥੋੜ੍ਹੀ ਜਿਹੀ ਨਰਮ ਸੁਭਾਅ ਦੀ ਸੀ, ਉਹਨੇ ਮੂੰਹੋਂ ਮੰਗ ਕੇ ਕੁਝ ਨਹੀਂ ਲਿਆ। ਪਰ ਗੁਰਪਾਲ ਕਹਿੰਦੀ ਕਿ ਦੇਖੋ ਹਰਜੀਤ, ਜਦੋਂ ਆਪਾਂ ਸੰਦੀਪ ਨੂੰ ਇੰਨੇ ਗਹਿਣੇ ਪਾਏ ਆ ਹਨਾ, ਤੇ ਆਪਾਂ ਨੂੰ ਫਰਜ਼ ਬਣਦਾ ਵੀ ਆਪਾਂ ਗੁਰਜੀਤ ਨੂੰ ਵੀ ਓਨੇ ਗਹਿਣੇ ਪਾਈਏ, ਵੀ ਕਿਤੇ ਉਹਦੇ ਦਿਲ 'ਚ ਆਏਂ ਨਾ ਜਾਵੇ ਵੀ ਮੇਰੇ ਨਾਲ ਵਿਤਕਰਾ ਕੀਤਾ। ਹਰਜੀਤ ਕਹਿੰਦਾ ਵੀ ਮੇਰੀ ਤਨਖਾਹ ਨਾਲ ਆਪਣਾ ਵਿਆਹ ਨਹੀਂ ਹੋਣਾ, ਇਸ ਕਰਕੇ ਲੋਨ ਲੈਣਾ ਪਊਗਾ। ਉਹਨੇ ਬੈਂਕ ਤੋਂ ਲੋਨ ਲਿਆ ਤੇ ਆਪਣੀ ਛੋਟੀ ਭੈਣ ਦਾ ਵਿਆਹ ਵੀ ਕਰਤਾ। ਹੁਣ ਉਹਦੇ ਬਾਪੂ ਕੋਲ ਜਿਹੜੇ ਚਾਰ ਪੈਸੇ ਸੀ ਉਹ ਵੀ ਵਿਆਹ ਤੇ ਲੱਗ ਗਏ, ਉਹਦੇ ਮੰਮੀ ਡੈਡੀ ਕੋਲ ਕੋਈ ਪੈਸਾ ਨਹੀਂ ਸੀਗਾ।
ਹੱਥ ਫੇਰ ਤੰਗ ਹੋ ਗਿਆ। ਹਰਜੀਤ ਦਿਨ ਰਾਤ ਫੇਰ ਕੰਮ ਕਰਦਾ ਤੇ ਉਹ ਸੋਚਦਾ ਕਿ ਗੁਰਪਾਲ ਵੀ ਮੰਮੀ ਡੈਡੀ ਤਾਂ ਹਨਾ ਨਹੀਂ ਦੁਕਾਨ ਚਲਾਉਂਦੇ, ਜੇ ਤੂੰ ਚਲਾ ਸਕਦੀ ਆ ਤਾਂ। ਉਹ ਕਹਿੰਦੀ ਦੇਖੋ ਮੈਂ ਦੁਕਾਨ ਤਾਂ ਨਹੀਂ ਚਲਾ ਸਕਦੀ, ਵੀ ਮੇਰਾ ਮਨ ਆ ਕਿ ਮੈਂ ਬੁਟੀਕ ਖੋਲ੍ਹ ਲਵਾਂ, ਵੀ ਚਲੋ ਘਰ ਦੇ ਕੰਮ ਕਰਨ ਤੋਂ ਬਾਅਦ ਮੈਂ ਵਿਹਲੀ ਹੁੰਦੀ ਆ ਹਨਾ। ਉਹ ਕਹਿੰਦਾ ਵੀ ਦੇਖ ਲਾ ਬੁਟੀਕ ਦਾ ਕੰਮ ਜ਼ਿਆਦਾ ਸਟ੍ਰੈਸ ਵਾਲਾ ਗਾ। ਉਹ ਕਹਿੰਦੀ ਚੱਲ ਕੋਈ ਨਾ। ਉਹ ਤਾਂ ਹਜੇ ਬੁਟੀਕ ਖੋਲ੍ਹਣ ਦੀ ਸਕੀਮ ਕਰਦੀ ਸੀ ਕਿ ਇੱਕ ਦਿਨ ਗੁਰਪਾਲ ਦੇ ਸਹੁਰੇ ਦੇ ਸੱਟ ਵੱਜ ਗਈ, ਉਹ ਬਾਥਰੂਮ ਦੇ ਵਿੱਚੋਂ ਤਿਲਕ ਕੇ ਡਿੱਗ ਪਿਆ ਤੇ ਉਹਦਾ ਡਾਕਟਰ ਨੇ ਆਪਰੇਸ਼ਨ ਕਰਨਾ ਸੀ ਤੇ ਉਹਦੇ ਆਪਰੇਸ਼ਨ ਤੇ ਦੋ ਢਾਈ ਲੱਖ ਦਾ ਖਰਚਾ ਹੋ ਗਿਆ। ਪਰ ਉਸ ਤੋਂ ਬਾਅਦ ਉਹ ਠੀਕ ਨਹੀਂ ਹੋਇਆ ਤੇ ਮੰਜੇ ਤੇ ਪੈ ਗਿਆ ਤੇ ਆਉਣ ਵਾਲੇ ਇੱਕ ਸਾਲ ਦੇ ਵਿੱਚ ਹਰਜੀਤ ਦੇ ਪਾਪਾ ਦੀ ਮੌਤ ਹੋ ਗਈ। ਹੁਣ ਹਰਜੀਤ ਦੀ ਜਿਹੜੀ ਮਾਂ ਸੀ ਉਹ ਹਨਾ ਸਾਰਾ ਦਿਨ ਇੱਦਾਂ ਕਰਦੀ ਰਹਿੰਦੀ ਕਿ ਮੇਰੇ ਘਰ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ, ਵੀ ਚੰਗਾ ਭਲਾ ਸੀਗਾ ਤੁਹਾਡਾ ਪਿਓ ਵੀ ਇਸ ਤਰ੍ਹਾਂ ਹਨਾ ਇੰਨਾ ਔਖਾ ਹੋ ਕੇ ਮੁੱਕਿਆ। ਤੇ ਉਹ ਸਾਰਾ ਦਿਨ ਬਸ ਇੱਦਾਂ ਦੀਆਂ ਗੱਲਾਂ ਕਰਦੀ ਰਹਿੰਦੀ। ਤਾਂ ਹਰਜੀਤ ਕਹਿ ਦਿੰਦਾ ਵੀ ਦੇਖ ਮਾਂ, ਮੌਤ ਨੇ ਜਿਵੇਂ ਆਉਣਾ ਉਵੇਂ ਹੀ ਆਉਣਾ ਹਨਾ, ਵੀ ਸਾਡੇ ਹੱਥ ਵੱਸ ਕੁਛ ਨਹੀਂ ਸੀ, ਵੀ ਹੁਣ ਜੋ ਹੋਣਾ ਸੀ ਹੋ ਗਿਆ। ਇਸੇ ਗੱਲ ਦੀ ਟੈਨਸ਼ਨ ਲੈ ਲੈ ਕੇ ਇੱਕ ਦਿਨ ਹਰਜੀਤ ਦੀ ਮਾਂ ਨੂੰ ਵੀ ਅਟੈਕ ਆ ਜਾਂਦਾ ਤੇ ਉਹਦੀ ਵੀ ਮੌਤ ਹੋ ਜਾਂਦੀ ਆ। ਹਰਜੀਤ ਤੇ ਨਿੱਤ ਨਵੇਂ ਖਰਚੇ ਆ ਕੇ ਖੜ੍ਹੇ ਹੋ ਜਾਂਦੇ ਆ। ਦੋ ਉਹਦੀਆਂ ਭੈਣਾਂ ਵਿਆਹੀਆਂ ਸੀ, ਉਹਨਾਂ ਦੇ ਵਿਹਾਰ ਤਿਉਹਾਰ, ਫਿਰ ਆਪਣੇ ਮੰਮੀ ਡੈਡੀ ਦਾ ਪਹਿਲਾਂ ਇਲਾਜ ਕਰਵਾਇਆ, ਫਿਰ ਉਹਨਾਂ ਦੀ ਮੌਤ, ਖਰਚੇ ਤਾਂ ਸਾਰਾ ਦਿਨ ਹੁੰਦੇ ਰਹਿੰਦੇ ਆ। ਹੁਣ ਗੁਰਪਾਲ ਦੇ ਵੀ ਇੱਕ ਬੇਟਾ ਹੋ ਗਿਆ ਸੀ। ਹੁਣ ਬੱਚੇ ਜਦੋਂ ਹੋ ਜਾਂਦੇ ਆ ਘਰ ਦੇ ਵਿੱਚ ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਖਰਚੇ ਵੱਧ ਜਾਂਦੇ ਆ। ਆਉਣ ਵਾਲੇ ਇੱਕ ਸਾਲ ਦੇ ਵਿੱਚ ਗੁਰਪਾਲ ਦੀ ਕੁੱਖੋਂ ਇੱਕ ਬੇਟੀ ਜਨਮ ਲੈਂਦੀ ਆ, ਉਹਨਾਂ ਦੇ ਦੋ ਬੱਚੇ ਹੋ ਜਾਂਦੇ ਆ। ਪਰ ਹਰਜੀਤ ਦਾ ਲੱਕ ਸੀ ਜਿਹੜਾ ਉਹ ਕਰਜ਼ੇ ਨੇ ਵਿੰਨ ਰੱਖਿਆ ਸੀ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਜੋ ਖਰਚੇ ਹੋਏ ਉਹਨਾਂ ਨੇ ਜਿਹੜਾ ਹਰਜੀਤ ਦੇ ਲੱਕ ਦਾ ਭਾਰ ਆ ਉਹ ਹੌਲਾ ਨਹੀਂ ਸੀ ਹੋਣ ਦਿੱਤਾ। ਉੱਤੋਂ ਜਿਹੜੀ ਸੰਦੀਪ ਸੀ ਉਹ ਤੀਜੇ ਦਿਨ ਕੋਈ ਨਾ ਕੋਈ ਮੰਗ ਰੱਖੀ ਰੱਖਦੀ, ਵੀਰੇ ਮੈਨੂੰ ਆਹ ਚਾਹੀਦਾ, ਵੀਰੇ ਮੈਨੂੰ ਆਹ ਚਾਹੀਦਾ। ਥੋੜ੍ਹਾ ਟਾਈਮ ਤਾਂ ਹਰਜੀਤ ਕੁਝ ਨਾ ਬੋਲਿਆ, ਪਰ ਇੱਕ ਦਿਨ ਉਹ ਆਪਣੀ ਭੈਣ ਨੂੰ ਕਹਿਣ ਲੱਗਾ ਕਿ ਸੰਦੀਪ ਹੁਣ ਤੂੰ ਨਿਆਣੀ ਨਹੀਂ ਰਹੀ ਹਨਾ, ਤੂੰ ਆਪਣੇ ਸਹੁਰੇ ਘਰ ਚਲੀ ਗਈ, ਵੀ ਹੁਣ ਮੈਂ ਸਾਰਾ ਦਿਨ ਤੈਨੂੰ ਕਿੱਥੋਂ ਕੁਝ ਲੈ ਕੇ ਦੇਈ ਜਾਵਾਂ, ਵੀ ਤੂੰ ਆਪਣੇ ਸਹੁਰੇ ਘਰ ਰਹਿਣੀ ਆ, ਤੂੰ ਆਪਣੇ ਪਤੀ ਤੋਂ ਚੀਜ਼ਾਂ ਮੰਗਿਆ ਕਰ, ਵੀ ਮੇਰਾ ਤਾਂ ਲੱਕ ਪਹਿਲਾਂ ਹੀ ਕਰਜ਼ੇ ਨੇ ਵਿੰਨਿਆ ਪਿਆ ਹਨਾ, ਵੀ ਮੈਂ ਤਾਂ ਆਪਣੀ ਕਬੀਲਦਾਰੀ ਨੂੰ ਹਿਸਾਬ ਸਿਰ ਕਰ ਰਿਹਾ। ਤਾਂ ਉਹ ਗੁੱਸਾ ਕਰਦੀ ਆ, ਕਹਿੰਦੀ ਅੱਛਾ ਮੰਮੀ ਡੈਡੀ ਦੇ ਹੁੰਦੇ ਤਾਂ ਤੁਸੀਂ ਮੇਰੀ ਹਰੇਕ ਜਿੱਦ ਪੂਰੀ ਕਰ ਦਿੰਦੇ ਸੀ, ਪਤਾ ਨਹੀਂ ਤੁਹਾਨੂੰ ਮੰਮੀ ਡੈਡੀ ਦੀ ਪ੍ਰਾਪਰਟੀ ਦਾ ਲਾਲਚ ਸੀ, ਹੁਣ ਜਿਹੜੀ ਮੰਮੀ ਡੈਡੀ ਦੀ ਪ੍ਰਾਪਰਟੀ ਉਹ ਵੀ ਤਾਂ ਤੁਹਾਨੂੰ ਮਿਲੂਗੀ, ਮੇਰਾ ਕਿਹੜਾ ਉਹ 'ਚ ਹਿੱਸਾ ਨਹੀਂ। ਤਾਂ ਉਹ ਕਹਿੰਦਾ ਵੀ ਹਿੱਸੇ ਦੀ ਗੱਲ ਨਹੀਂ, ਆਪਣੇ 'ਚ ਹਿੱਸੇ ਦੀ ਗੱਲ ਕਿੱਧਰੋਂ ਆ ਗਈ, ਨਾਲੇ ਪ੍ਰਾਪਰਟੀ ਕੀ ਆ, ਆਪਣੇ ਕੋਲ ਇਹੀ ਘਰ ਆ, ਦੁਕਾਨ ਸੀ ਜਿਹੜੀ ਆਪਾਂ ਉਹ ਵੀ ਵੇਚ ਦਿੱਤੀ ਹੈਗੀ, ਤੇ ਆਪਣੇ ਕੋਲੇ ਕਿਹੜਾ ਕੋਈ ਜ਼ਮੀਨ ਜਾਇਦਾਦ ਆ ਵੀ ਮੈਨੂੰ ਉਹਦਾ ਕੋਈ ਲਾਲਚ ਆ। ਜਿਹੜੇ ਮੰਮੀ ਦੇ ਗਹਿਣੇ ਸੀ ਉਹ ਤੁਹਾਨੂੰ ਦੋਨਾਂ ਭੈਣਾਂ ਨੂੰ ਵਿਆਹ ਦੇ ਵਿੱਚ ਪਾ ਦਿੱਤੇ ਗਏ, ਵੀ ਜਿਹੜੇ ਸਗੋਂ ਗੁਰਪਾਲ ਦੇ ਗਹਿਣੇ ਸੀ ਉਹ ਵੀ ਮੈਂ ਤੁਹਾਨੂੰ ਦੇ ਦਿੱਤੇ ਆ ਹਨਾ, ਵੀ ਸਾਡੇ ਕੋਲ ਤਾਂ ਕੁਛ ਵੀ ਨਹੀਂ ਰਿਹਾ। ਤਾਂ ਉਹ ਕਹਿੰਦੀ ਅੱਛਾ ਇਹਦਾ ਮਤਲਬ ਤੂੰ ਮੈਨੂੰ ਸੁਣਾਉਣਾ। ਉਹ ਕਹਿੰਦਾ ਮੈਂ ਸੁਣਾਉਂਦਾ ਨਹੀਂ ਭੈਣੇ, ਮੈਂ ਤੈਨੂੰ ਆਪਣੀ ਸੱਚਾਈ ਦੱਸ ਰਿਹਾ। ਸੰਦੀਪ ਵਾਪਸ ਚਲੀ ਜਾਂਦੀ ਆ।
ਹੌਲੀ ਹੌਲੀ ਇੱਕ ਸਾਲ ਦੇ ਵਿੱਚ ਸੰਦੀਪ ਨੂੰ ਜੌਬ ਮਿਲ ਜਾਂਦੀ ਆ ਤੇ ਉਹ ਹੁਣ ਆਪਣੇ ਭਰਾ ਦੇ ਘਰ ਘੱਟ ਹੀ ਗੇੜਾ ਮਾਰਦੀ ਆ। ਇੱਕ ਦਿਨ ਗੁਰਪਾਲ ਨੇ ਆਪਣੀ ਨਣਦ ਸੰਦੀਪ ਨੂੰ ਫੋਨ ਲਾਇਆ ਕਿ ਸੰਦੀਪ, ਮੈਂ ਨਾ ਬੁਟੀਕ ਖੋਲ੍ਹਣਾ ਚਾਹੁੰਦੀ ਆ, ਵੀ ਜੇ ਤੂੰ ਮੇਰੀ ਥੋੜ੍ਹੀ ਜਿਹੀ ਮਦਦ ਕਰ ਦੇ, ਵੀ ਪਹਿਲਾਂ ਮੈਂ ਤੇਰੇ ਪੈਸੇ ਚੁਕਾ ਦੂੰਗੀ, ਤੂੰ ਮੈਨੂੰ ਪੰਜਾਹ ਕੁ ਹਜ਼ਾਰ ਰੁਪਈਆ ਦੇ ਦੇ, ਵੀ ਤੇਰੀ ਚੰਗੀ ਸੈਲਰੀ ਆ। ਤਾਂ ਉਹ ਕਹਿੰਦੀ ਕਿ ਨਹੀਂ ਭਾਬੀ, ਮੈਂ ਨਹੀਂ ਪੈਸੇ ਦੇ ਸਕਦੀ, ਮੈਂ ਆਪਣੇ ਹਸਬੈਂਡ ਨੂੰ ਕੀ ਕਹੂੰ। ਉਹ ਕਹਿੰਦੀ ਵੀ ਕਹਿਣ ਵਾਲੀ ਕੀ ਗੱਲ ਆ, ਵੀ ਭੈਣ ਭਰਾ ਹੀ ਔਖੇ ਸਮੇਂ ਦੇ ਵਿੱਚ ਕੰਮ ਆਉਂਦੇ ਆ, ਵੀ ਘਰ ਦੇ ਹਨਾ ਖਰਚੇ ਵੱਧ ਰਹੇ ਆ, ਸਾਡੇ ਬੱਚੇ ਵੀ ਵੱਡੇ ਹੋ ਰਹੇ ਆ, ਵੀ ਮੈਂ ਨਾਲ ਕੰਮ ਕਰਨਾ ਚਾਹੁੰਦੀ ਆ। ਉਹ ਕਹਿੰਦੀ ਨਹੀਂ ਭਾਬੀ, ਮੇਰੇ ਤੋਂ ਮੈਨੇਜ ਨਹੀਂ ਹੋਣਾ। ਤਾਂ ਗੁਰਪਾਲ ਬੜਾ ਸੋਚਦੀ ਆ ਹਨਾ ਕਿ ਮੌਕੇ ਤੇ ਕਿਵੇਂ ਜਵਾਬ ਦੇਗੀ, ਪਰ ਉਹ ਗੁੱਸਾ ਨਹੀਂ ਕਰਦੀ। ਉਹ ਸੋਚਦੀ ਕਿ ਉਹ ਵੀ ਬੇਗਾਨੇ ਹੱਥ ਉਹਦੀ ਜਾਨ ਆ ਹਨਾ, ਵੀ ਕੀ ਪਤਾ ਉਹਦੇ ਹਸਬੈਂਡ ਮੰਨਣਗੇ ਜਾਂ ਨਹੀਂ, ਇਸ ਕਰਕੇ ਉਹ ਗੱਲ ਨੂੰ ਉੱਥੇ ਠੱਪ ਕਰ ਦਿੰਦੀ ਆ। ਇੱਕ ਦਿਨ ਗੁਰਪਾਲ ਦੇ ਘਰ ਦੇ ਵਿੱਚ ਇਹੋ ਜਿਹੀ ਖਬਰ ਆਉਂਦੀ ਆ ਕਿ ਗੁਰਪਾਲ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ। ਉਹਦਾ ਪਤੀ ਜਦੋਂ ਨੌਕਰੀ ਤੋਂ ਆ ਰਿਹਾ ਹੁੰਦਾ ਤਾਂ ਉਹਦਾ ਐਕਸੀਡੈਂਟ ਹੋ ਜਾਂਦਾ ਤੇ ਉਹਦੀ ਲੱਤ ਟੁੱਟ ਜਾਂਦੀ ਆ। ਜਦੋਂ ਉਹਨੂੰ ਪਤਾ ਲੱਗਦਾ ਤਾਂ ਉਹ ਆਪਣੇ ਪਤੀ ਨੂੰ ਲੈ ਕੇ ਹਸਪਤਾਲ ਜਾਂਦੀ ਆ ਤੇ ਹਸਪਤਾਲ ਦੇ ਵਿੱਚ ਉਹਨਾਂ ਦਾ ਕਾਫੀ ਖਰਚਾ ਹੋ ਜਾਂਦਾ। ਸੰਦੀਪ ਤੇ ਗੁਰਜੀਤ ਆਪਣੇ ਭਰਾ ਦਾ ਹਾਲ ਚਾਲ ਪੁੱਛਣ ਆਈਆਂ, ਪਰ ਉਹਨਾਂ ਨੇ ਇੱਕ ਵਾਰ ਵੀ ਆਪਣੇ ਭਰਾ ਭਰਜਾਈ ਨੂੰ ਇਹ ਨਹੀਂ ਕਿਹਾ ਵੀ ਤੈਨੂੰ ਮਦਦ ਦੀ ਲੋੜ ਆ, ਵੀ ਤੁਸੀਂ ਪੈਸੇ ਕਿੱਥੋਂ ਹਨਾ ਹੀਲਾ ਵਸੀਲਾ ਕਰੋਗੇ। ਸਾਈਡ ਤੇ ਕਰਕੇ ਗੁਰਪਾਲ ਆਪਣੀ ਨਣਦ ਸੰਦੀਪ ਨੂੰ ਕਹਿੰਦੀ ਆ ਕਿ ਸੰਦੀਪ, ਤੇਰੇ ਘਰ ਦੀ ਹਾਲਤ ਚੰਗੀ ਆ, ਵੀ ਤੂੰ ਮੈਨੂੰ ਤੇਰੇ ਭਰਾ ਦੇ ਇਲਾਜ ਲਈ ਦੋ ਲੱਖ ਰੁਪਈਆ ਦੇ ਦੇ, ਵੀ ਅਸੀਂ ਹੌਲੀ ਹੌਲੀ ਉਤਾਰ ਦਿਆਂਗੇ। ਤਾਂ ਉਹ ਕਹਿੰਦੀ ਭਾਬੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਦੋ ਲੱਖ ਰੁਪਈਆ ਮੈਂ ਕਿੱਥੋਂ ਦੇ ਸਕਦੀ ਆ, ਬਾਹਲਾ ਕਰਦੇ ਹੋ ਤੁਸੀਂ, ਪੰਜਾਹ ਹਜ਼ਾਰ ਲੈ ਲਓ। ਤਾਂ ਚੱਲ ਪੰਜਾਹ ਕਹਿ ਕੇ ਉਹ ਚਾਲੀ ਹਜ਼ਾਰ ਰੁਪਈਆ ਆਪਣੀ ਭਰਜਾਈ ਨੂੰ ਦੇਗੀ ਤੇ ਉਹਦੀ ਭਰਜਾਈ ਸੋਚਦੀ ਆ ਵੀ ਔਖੇ ਸੌਖੇ ਵੇਲੇ ਕੋਈ ਕੰਮ ਨਹੀਂ ਆਉਂਦਾ ਗਾ। ਚਲੋ ਉਹ ਹਸਪਤਾਲ ਦੇ ਵਿੱਚੋਂ ਆਪਣੇ ਪਤੀ ਨੂੰ ਘਰ ਲੈ ਆਉਂਦੀ ਆ ਤੇ ਉਹਦਾ ਪਤੀ ਮੰਜੇ ਤੇ ਪਿਆ ਸਾਰਾ ਦਿਨ ਸੋਚਦਾ ਰਹਿੰਦਾ ਵੀ ਗੁਰਪਾਲ, ਆਪਾਂ ਤਾਂ ਕੀ ਸੋਚਿਆ ਸੀ ਤੇ ਕੀ ਹੋ ਗਿਆ, ਵੀ ਆਪਣਾ ਤਾਂ ਪਹਿਲਾਂ ਵਾਲਾ ਕਰਜ਼ਾ ਨਹੀਂ ਲਿਆ ਸੀ, ਵੀ ਹੁਣ ਆਪਣੇ ਘਰ ਦਾ ਕੀ ਬਣੂਗਾ। ਤਾਂ ਗੁਰਪਾਲ ਆਪਣੇ ਪਤੀ ਹਰਜੀਤ ਨੂੰ ਹੌਸਲਾ ਦਿੰਦੀ ਆ ਕਿ ਕੋਈ ਗੱਲ ਨਹੀਂ ਹਰਜੀਤ, ਚੰਗਾ ਮਾੜਾ ਸਮਾਂ ਤਾਂ ਆਉਂਦਾ ਰਹਿੰਦਾ, ਤੁਸੀਂ ਘਬਰਾਓ ਨਾ, ਕੋਈ ਗੱਲ ਨਹੀਂ, ਮੈਂ ਹੈਗੀ ਆ, ਮੈਂ ਬੁਟੀਕ ਦਾ ਕੰਮ ਸ਼ੁਰੂ ਕਰੂੰਗੀ, ਆਪਾਂ ਦੁਬਾਰਾ ਆਪਣੇ ਪੈਰਾਂ ਤੇ ਖੜ੍ਹੇ ਹੋਵਾਂਗੇ। ਇਸੇ ਦੌਰਾਨ ਗੁਰਪਾਲ ਆਪਣੀ ਚਾਚੀ ਸੱਸ ਨੂੰ ਫੋਨ ਲਾਉਂਦੀ ਆ। ਉਹਦੀ ਉਹੀ ਚਾਚੀ ਸੱਸ ਜਿਹੜੀ ਚੰਡੀਗੜ੍ਹ ਸ਼ਹਿਰ ਦੇ ਵਿੱਚ ਵਧੀਆ ਜੋਬ ਕਰਦੀ ਹੁੰਦੀ ਆ ਤੇ ਉਹਨਾਂ ਦੇ ਚਾਚਾ ਜੀ ਵੀ ਵਧੀਆ ਜੋਬ ਕਰਦੇ ਹੁੰਦੇ ਆ, ਬੱਚੇ ਉਹਨਾਂ ਦੇ ਬਾਹਰ ਸੈੱਟ ਹੁੰਦੇ ਆ। ਤੇ ਉਹੀ ਚਾਚੀ ਸੱਸ ਜਦੋਂ ਵੀ ਇੱਥੇ ਮਿਲਣ ਆਉਂਦੀ ਸੀ ਪਿੰਡ ਤਾਂ ਉਹ ਹਰਜੀਤ ਦੇ ਘਰ ਮਹੀਨਾ ਮਹੀਨਾ ਰਹਿ ਜਾਂਦੀ ਸੀ ਤੇ ਮੰਜੇ ਤੇ ਬੈਠੀ ਦੀ ਸੇਵਾ ਕਰਦੀ ਸੀ ਗੁਰਪਾਲ। ਉਹਨੇ ਕਦੇ ਮੱਥੇ ਵੱਟ ਨਹੀਂ ਪਾਇਆ ਸੀ ਤੇ ਉਹ ਕਹਿੰਦੀ ਰਹਿੰਦੀ ਸੀ, ਗੁਰਪਾਲ ਤੇਰੇ ਵਰਗੀ ਨੂੰਹ ਤਾਂ ਹਰ ਇੱਕ ਦੇ ਆਵੇ। ਗੁਰਪਾਲ ਨੇ ਸੋਚਿਆ ਵੀ ਚਾਚੀ ਸੱਸ ਮੈਨੂੰ ਮਨ੍ਹਾ ਨਹੀਂ ਕਰੂਗੀ। ਉਹ ਆਪਣੀ ਚਾਚੀ ਸੱਸ ਨੂੰ ਫੋਨ ਕਰਦੀ ਆ ਤੇ ਕਹਿੰਦੀ ਕਿ ਚਾਚੀ, ਮੈਨੂੰ ਥੋੜ੍ਹੇ ਪੈਸਿਆਂ ਦੀ ਲੋੜ ਆ, ਵੀ ਸਾਡੇ ਤੇ ਮਾੜਾ ਸਮਾਂ ਚੱਲ ਰਿਹਾ। ਤਾਂ ਉਹਦੀ ਚਾਚੀ ਕਹਿੰਦੀ ਕੋਈ ਗੱਲ ਨਹੀਂ, ਮੈਂ ਤੇਰੇ ਚਾਚਾ ਜੀ ਨਾਲ ਗੱਲ ਕਰਕੇ ਦੱਸਦੀ ਆ।
ਉਸ ਤੋਂ ਬਾਅਦ ਗੁਰਪਾਲ ਨੂੰ ਪੂਰੀ ਉਮੀਦ ਸੀ ਕਿ ਮੇਰੀ ਚਾਚੀ ਸੱਸ ਆ ਜਿਹੜੀ ਹੈਲਪ ਜ਼ਰੂਰ ਕਰੂ, ਪਰ ਇੱਕ ਮਹੀਨਾ ਬੀਤ ਜਾਣ ਦੇ ਬਾਅਦ ਵੀ ਉਹਦੀ ਚਾਚੀ ਦਾ ਕੋਈ ਫੋਨ ਨਹੀਂ ਆਇਆ ਤੇ ਗੁਰਪਾਲ ਸਮਝ ਗਈ ਕਿ ਚਾਚੀ ਨੇ ਕੋਈ ਮਦਦ ਨਹੀਂ ਕਰਨੀ। ਉਸ ਤੋਂ ਬਾਅਦ ਗੁਰਪਾਲ ਆਪਣੀ ਭੂਆ ਸੱਸ ਨੂੰ ਫੋਨ ਕਰਦੀ ਆ ਤੇ ਉਹਦੀ ਭੂਆ ਸੱਸ ਵੀ ਜਿਹੜੀ ਆਉਂਦੀ ਸੀ, ਦੋ ਦੋ ਮਹੀਨੇ ਰਹਿ ਕੇ ਜਾਂਦੀ ਸੀ ਤੇ ਆਪਣੇ ਭਤੀਜੇ ਤੋਂ ਮਨਪਸੰਦ ਦੀਆਂ ਚੀਜ਼ਾਂ ਲੈ ਕੇ ਜਾਂਦੀ ਸੀ ਤੇ ਆਪਣੀ ਭਤੀਜ ਨੂੰ ਉਹਨੂੰ ਕਹਿੰਦੀ ਸੀ ਕਿ ਔਲਿਆਂ ਦਾ ਅਚਾਰ ਤੂੰ ਬਹੁਤ ਵਧੀਆ ਪਾਉਣੀ ਆ, ਮੈਨੂੰ ਅਚਾਰ ਵੱਧ ਭੇਜ ਦਿਆ ਕਰ। ਹੋਰ ਚੀਜ਼ਾਂ ਪੇਕਿਆਂ ਘਰੋਂ ਹਨਾ ਕੁੜੀਆਂ ਕਈ ਹੁੰਦੀਆਂ ਨੇ ਕਿ ਪੂਰੇ ਹੱਕ ਨਾਲ ਤੇ ਰੋਹਬ ਨਾਲ ਲੈ ਕੇ ਜਾਂਦੀਆਂ। ਭੂਆ ਦਾ ਵੀ ਉਹਨਾਂ ਦੇ ਘਰ 'ਚ ਉਸੇ ਤਰ੍ਹਾਂ ਰੋਹਬ ਸੀ ਜਿਵੇਂ ਸੰਦੀਪ ਰੋਹਬ ਰੱਖਦੀ ਸੀ, ਪਰ ਗੁਰਪਾਲ ਨੇ ਕਦੇ ਵੀ ਮੱਥੇ ਵੱਟ ਨਹੀਂ ਪਾਇਆ ਸੀ ਕਿ ਇਹ ਸਾਡੀ ਭੂਆ ਸੱਸ ਆ। ਉਹਨੇ ਜਿੰਨਾ ਵੀ ਖੁੱਲ੍ਹ ਦਿਲੀ ਨਾਲ ਸਭ ਦਾ ਪਿਆਰ ਕੀਤਾ, ਅੱਜ ਮਾੜੇ ਸਮੇਂ ਦੇ ਵਿੱਚ ਸਾਰੇ ਇੱਕ ਇੱਕ ਕਰਕੇ ਉਹ ਤੋਂ ਪਾਸਾ ਵੱਟ ਗਏ ਤੇ ਉਹੀ ਭੂਆ ਸੱਸ ਵੀ ਪੈਸਿਆਂ ਨੂੰ ਜਵਾਬ ਦੇ ਗਈ, ਕਹਿੰਦੀ ਕਿ ਨਹੀਂ, ਮੇਰੇ ਕੋਲ ਪੈਸੇ ਤਾਂ ਹੈ ਨਹੀਂ, ਮੈਂ ਨਹੀਂ ਮਦਦ ਕਰ ਸਕਦੀ। ਜਦੋਂ ਉਹਨੇ ਚਿੱਟਾ ਜਵਾਬ ਦੇਤਾ ਤਾਂ ਗੁਰਪਾਲ ਨੂੰ ਬੜਾ ਗੁੱਸਾ ਆਇਆ, ਕਿਉਂਕਿ ਇੱਕ ਇਨਸਾਨ ਆ ਜਿਹੜਾ ਉਹ ਕਿੰਨਾ ਕੁ ਸਹਿ ਸਕਦਾ, ਆਖਿਰ ਸਾਰਿਆਂ ਦੀ ਸਹਿਣਸ਼ੀਲਤਾ ਜਵਾਬ ਦਿੰਦੀ ਹੈਗੀ। ਉਸ ਤੋਂ ਬਾਅਦ ਉਹ ਆਪਣੇ ਪਤੀ ਨਾਲ ਗੱਲ ਕਰਕੇ ਬੁਟੀਕ ਖੋਲ੍ਹਣ ਲਈ ਕਰਜ਼ਾ ਲੈ ਲੈਂਦੀ ਆ। ਚਲੋ ਉਹ ਬੁਟੀਕ ਖੋਲ੍ਹਦੀ ਆ ਤੇ ਉਹਦਾ ਬੁਟੀਕ ਦਾ ਕੰਮ ਵਧੀਆ ਚੱਲ ਪੈਂਦਾ। ਇੰਨੇ ਨੂੰ ਉਹਦਾ ਪਤੀ ਵੀ ਥੋੜ੍ਹਾ ਥੋੜ੍ਹਾ ਠੀਕ ਹੋਣ ਲੱਗਦਾ ਤੇ ਉਹਦੀ ਜਿਹੜੀ ਲੱਤ ਆ ਉਹ ਥੋੜ੍ਹੀ ਥੋੜ੍ਹੀ ਕੰਮ ਕਰਨ ਲੱਗਦੀ ਆ ਤੇ ਉਹ ਸੋਚਦਾ ਕਿ ਗੁਰਪਾਲ, ਮੈਂ ਕਿਤੇ ਛੋਟੀ ਮੋਟੀ ਨੌਕਰੀ ਕਰ ਲੈਨਾ, ਵੀ ਜ਼ਿਆਦਾ ਤੁਰਿਆ ਫਿਰਿਆ ਤਾਂ ਮੇਰੇ ਤੋਂ ਨਹੀਂ ਜਾਂਦਾ, ਪਰ ਐਂ ਆਪਾਂ ਘਰ ਦਾ ਖਰਚਾ ਕਿਵੇਂ ਚਲਾਵਾਂਗੇ? ਤਾਂ ਉਹ ਕਹਿੰਦੀ ਕਿ ਤੁਸੀਂ ਹਜੇ ਰੈਸਟ ਕਰੋ, ਵੀ ਤੁਸੀਂ ਨੌਕਰੀ ਕਰੋਗੇ ਤਾਂ ਤੁਹਾਡੀ ਲੱਤ ਆ ਜਿਹੜੀ ਦੁਬਾਰਾ ਖਰਾਬ ਨਾ ਹੋ ਜੇ, ਵੀ ਆਪਾਂ ਮਸਾਂ ਤਾਂ ਇਲਾਜ ਕਰਾਇਆ। ਇਸੇ ਰੈਸਟ ਦੇ ਵਿੱਚ ਛੇ ਮਹੀਨੇ ਹੋਰ ਨਿਕਲ ਜਾਂਦੇ ਆ ਤੇ ਉਸ ਤੋਂ ਬਾਅਦ ਹਰਜੀਤ ਕਿਸੇ ਸਕੂਲ ਦੇ ਵਿੱਚ ਬਾਡੀਗਾਰਡ ਦੀ ਨੌਕਰੀ ਆ ਜਿਹੜੀ ਉਹ ਲੈ ਲੈਂਦਾ। ਉਹ ਸਕੂਲ ਵਾਲਿਆਂ ਨਾਲ ਗੱਲ ਕਰ ਲੈਂਦਾ ਕਿ ਮੈਂ ਜ਼ਿਆਦਾ ਦੇਰ ਖੜ੍ਹਨਾ ਨਹੀਂ, ਗੇਟ ਕੀਪਰ ਤੇ ਜਿਹੜੇ ਗੇਟ ਕੀਪਰ ਹੁੰਦੇ ਆ ਉੱਥੇ ਜਿਹੜਾ ਰੂਮ ਬਣਿਆ ਹੁੰਦਾ ਉਹਦੇ ਵਿੱਚ ਬੈਠਣ ਦੀ ਹੀ ਡਿਊਟੀ ਹੁੰਦੀ ਹੈਗੀ, ਤੇ ਉਹ ਨੌਕਰੀ ਉਹਨੂੰ ਮਿਲ ਜਾਂਦੀ ਆ, ਪਰ ਉਹਦੀ ਤਨਖਾਹ ਪੰਜ ਹਜ਼ਾਰ ਹੀ ਹੁੰਦੀ ਆ। ਜਦੋਂ ਸੰਦੀਪ ਨੂੰ ਪਤਾ ਲੱਗਦਾ ਵੀ ਮੇਰਾ ਭਰਾ ਉਸ ਕਾਲਜ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਦੇ ਵਜੋਂ ਨੌਕਰੀ ਕਰਦਾ, ਤਾਂ ਉਹ ਅਗਲੇ ਦਿਨ ਹੀ ਆਪਣੇ ਭਰਾ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਕਿ ਵੀਰੇ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਮੇਰੀ ਸਹੁਰਿਆਂ ਦੇ ਵਿੱਚ ਨੱਕ ਕਟਵਾਤੀ। ਉਹ ਕਹਿੰਦਾ ਵੀ ਮੈਂ ਇਹੋ ਜਿਹਾ ਕੀ ਕਰਤਾ? ਕਹਿੰਦੀ ਮੇਰੇ ਚਾਚੇ ਸਹੁਰੇ ਦਾ ਮੁੰਡਾ ਉਸ ਕਾਲਜ ਦੇ ਵਿੱਚ ਪੜ੍ਹਦਾ ਜਿੱਥੇ ਤੂੰ ਸਿਕਿਉਰਿਟੀ ਗਾਰਡ ਲੱਗਿਆ, ਉਹਨੇ ਤੈਨੂੰ ਵੇਖ ਲਿਆ ਤੇ ਮੇਰੀ ਨੱਕ ਕੱਟੀ ਗਈ। ਤੇ ਉਹ ਕਹਿੰਦਾ ਵੀ ਤੂੰ ਆਪਣੇ ਚਾਚੇ ਸਹੁਰੇ ਦੇ ਮੁੰਡੇ ਨੂੰ ਕਹਿ ਦੇ ਵੀ ਮੇਰਾ ਭਰਾ ਤਾਂ ਹੈ ਨਹੀਂ, ਮਰ ਗਿਆ ਉਹ ਤਾਂ। ਕਹਿੰਦੀ ਇਹ ਕੀ ਗੱਲ ਬਣੀ? ਉਹ ਕਹਿੰਦਾ ਹਾਂ, ਮੈਂ ਮਰ ਹੀ ਗਿਆ, ਜਦੋਂ ਔਖੇ ਸਮੇਂ 'ਚ ਤਾਂ ਤੁਸੀਂ ਮੇਰੇ ਨਾਲ ਨਹੀਂ ਖੜ੍ਹੇ, ਮੈਂ ਤੁਹਾਡਾ ਕਿੰਨਾ ਕੀਤਾ, ਤੁਸੀਂ ਮੇਰਾ ਸਾਥ ਦਿੱਤਾ, ਫਿਰ ਮੈਂ ਤਾਂ ਭਾਈ ਆਪਣਾ ਘਰ ਚਲਾਉਣਾ ਹੀ ਆ। ਜੇ ਤੇਰੀ ਨੱਕ ਵੱਢੀ ਦੀ ਆ ਤਾਂ ਤੂੰ ਸੋਚ ਲੈ ਵੀ ਤੇਰਾ ਭਰਾ ਤੇਰੇ ਲਈ ਮਰ ਗਿਆ। ਜੇ ਤੈਨੂੰ ਇਹ ਲੱਗਦਾ ਵੀ ਪੈਸੇ ਵਾਲਿਆਂ ਨਾਲ ਹੀ ਰਿਸ਼ਤੇ ਹੁੰਦੇ ਆ, ਪੈਸੇ ਵਾਲਿਆਂ ਨਾਲ ਹੀ ਨੱਕ ਰਹਿੰਦਾ, ਫਿਰ ਤੂੰ ਸੋਚ ਲੈ, ਖਤਮ ਕਰ ਦੇ ਸਭ ਕੁਝ। ਇਸ ਗੱਲ ਤੋਂ ਦੋਨਾਂ ਭੈਣ ਭਰਾਵਾਂ ਦਾ ਜਿਹੜਾ ਝਗੜਾ ਉਹ ਕਾਫੀ ਵੱਧ ਜਾਂਦਾ ਤੇ ਉਹ ਕਹਿੰਦੀ ਕਿ ਤੇਰੇ ਇਲਾਜ ਲਈ ਚਾਲੀ ਹਜ਼ਾਰ ਮੈਂ ਦਿੱਤੇ ਤੇ ਹਜੇ ਤੂੰ ਮੇਰੇ ਤੇ ਰੋਹ ਮਾਰਦਾ। ਤਾਂ ਇਸ ਗੱਲ ਦਾ ਗੁਰ ਗੁਰਪਾਲ ਨੂੰ ਬਹੁਤ ਗੁੱਸਾ ਆਉਂਦਾ। ਉਹ ਕਹਿੰਦੀ ਵੀ ਦੀਦੀ, ਅੱਜ ਤੱਕ ਮੈਂ ਕਦੇ ਕਿਹਾ ਨਹੀਂ ਸੀ ਹਨਾ, ਅਸੀਂ ਕਿਹੜਾ ਤੁਹਾਨੂੰ ਕਦੇ ਕੁਛ ਦਿੱਤਾ ਨਹੀਂ। ਮੈਂ ਆਪਣੇ ਗਲ ਦਾ ਰਾਣੀ ਹਾਰ ਛੇ ਤੋਲਿਆਂ ਦਾ ਬਿਨਾਂ ਸੋਚੇ ਸਮਝੇ ਲਾਹ ਕੇ ਤੁਹਾਨੂੰ ਦਿੱਤਾ, ਉਹ ਤਾਂ ਤੁਹਾਡੇ ਯਾਦ ਨਹੀਂ। ਜਿਹੜਾ ਤੁਸੀਂ ਚਾਲੀ ਹਜ਼ਾਰ ਦਿੱਤਾ, ਉਹ ਵੀ ਮੈਂ ਉਧਾਰ ਕਰਕੇ ਲਿਆ, ਮੋੜਨਾ ਤੁਹਾਡਾ, ਜਦੋਂ ਮੇਰਾ ਚੰਗਾ ਟਾਈਮ ਆ ਗਿਆ ਮੈਂ ਮੋੜ ਦੂੰ, ਤੇ ਤੁਸੀਂ ਉਹ ਸੁਣਾ ਵੀ ਦਿੱਤਾ। ਵੀ ਜੇ ਅਸੀਂ ਕਿਸੇ ਤੋਂ ਲੈਣ ਦੀ ਝਾਕ ਰੱਖਦੇ ਹਾਂ ਤਾਂ ਮਾੜੇ ਸਮੇਂ 'ਚ ਅਗਲੇ ਦੇ ਨਾਲ ਖੜਨ ਦੀ ਵੀ ਝਾਕ ਰੱਖੋ। ਇੰਨੀਆਂ ਗੱਲਾਂ ਕਰਨ ਤੋਂ ਬਾਅਦ ਸੰਦੀਪ ਕਹਿੰਦੀ, ਅੱਜ ਤੋਂ ਬਾਅਦ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂਗਾ, ਮੇਰੇ ਘਰੇ ਨਾ ਆਇਓ। ਉਹ ਕਹਿੰਦੇ ਵੀ ਅਸੀਂ ਨਾ ਆਵਾਂਗੇ। ਤੇ ਅਗਲੇ ਦਿਨ ਗੁਰਪਾਲ ਆ ਜਿਹੜੀ ਉਹ ਆਪਣੇ ਪਤੀ ਨਾਲ ਗੱਲ ਕਰਦੀ ਆ ਕਿ ਜਿਹੜਾ ਸੰਦੀਪ ਤੋਂ ਚਾਲੀ ਹਜ਼ਾਰ ਰੁਪਇਆ ਲਿਆ ਸੀ ਵੀ ਉਹ ਮੋੜਨਾ ਆਪਾਂ। ਗੁਰਪਾਲ ਆਪਣੀ ਪੇਕੇ ਫੋਨ ਕਰਦੀ ਆ ਤੇ ਆਪਣੇ ਡੈਡੀ ਨੂੰ ਕਹਿੰਦੀ ਆ ਕਿ ਡੈਡੀ, ਮੈਨੂੰ ਪੈਸਿਆਂ ਦੀ ਲੋੜ ਆ, ਵੀ ਸਾਡੇ ਪਰਿਵਾਰ ਤੇ ਮਾੜਾ ਸਮਾਂ ਚੱਲ ਰਿਹਾ। ਤਾਂ ਗੁਰਪਾਲ ਦਾ ਡੈਡੀ ਕਹਿੰਦਾ ਵੀ ਪੁੱਤ, ਤੂੰ ਮੈਨੂੰ ਪਹਿਲਾਂ ਨਹੀਂ ਦੱਸਿਆ ਕਿ ਵੀ ਤੁਸੀਂ ਹਨਾ ਪੈਸੇ ਵੱਲੋਂ ਤੰਗੀ ਕੱਟ ਰਹੇ ਹੋ। ਕਹਿੰਦਾ ਮੈਨੂੰ ਤਾਂ ਇਹ ਸੀ ਵੀ ਤੁਹਾਡਾ ਪਰਿਵਾਰ ਵਧੀਆ, ਵੀ ਤੁਹਾਡੇ ਸੱਸ ਸਹੁਰੇ ਕੋਲ ਵੀ ਸੇਵਿੰਗ ਹੋਣੀ ਆ, ਬਾਕੀ ਆਪਣੇ ਜਵਾਈ ਦੀ ਨੌਕਰੀ ਵਧੀਆ ਸੀ। ਪਰ ਗੁਰਪਾਲ ਆਪਣੇ ਘਰ ਦੀ ਸਾਰੀ ਹਾਲਤ ਆਪਣੇ ਪਿਓ ਨੂੰ ਦੱਸਦੀ ਆ ਕਿ ਅਸੀਂ ਤਾਂ ਕਰਜ਼ੇ ਦੇ ਵਿੱਚ ਵਿੰਨੇ ਪਏ ਆ, ਵੀ ਤਾਂ ਹੀ ਤਾਂ ਮੈਂ ਬੁਟੀਕ ਦਾ ਕੰਮ ਸ਼ੁਰੂ ਕੀਤਾ। ਤਾਂ ਉਹਦੇ ਡੈਡੀ ਅਗਲੇ ਦਿਨ ਦੋ ਲੱਖ ਰੁਪਈਆ ਆਪਣੀ ਧੀ ਨੂੰ ਦੇ ਕੇ ਜਾਂਦੇ ਆ। ਉਹਦੇ ਵਿੱਚੋਂ ਗੁਰਪਾਲ ਚਾਲੀ ਹਜ਼ਾਰ ਰੁਪਈਆ ਆਪਣੀ ਨਣਦ ਦਾ ਕਿਸੇ ਦੇ ਹੱਥ ਪਹੁੰਚਾ ਦਿੰਦੀ ਹੈਗੀ ਤੇ ਬਾਕੀ ਪੈਸੇ ਆ ਜਿਹੜੇ ਉਹ ਸਾਂਭ ਕੇ ਰੱਖਦੀ ਆ ਹਨਾ, ਕਿ ਉਹਨੂੰ ਇਹ ਹੁੰਦਾ ਵੀ ਆਉਣ ਵਾਲੇ ਸਮੇਂ 'ਚ ਕਦੋਂ ਵੀ ਲੋੜ ਪੈ ਸਕਦੀ ਆ, ਬਾਕੀ ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਵਗੈਰਾ ਹੁੰਦੀਆਂ ਨੇ। ਚਲੋ ਉਹ ਬੁਟੀਕ ਦੇ ਕੰਮ ਦੇ ਵਿੱਚ ਬਿਜ਼ੀ ਹੁੰਦੀ ਆ ਤਾਂ ਇੱਕ ਦਿਨ ਉਹਨਾਂ ਦੇ ਘਰ ਉਹਨਾਂ ਦੀ ਭੂਆ ਦੀ ਨਣਦ ਦਾ ਮੁੰਡਾ ਆਉਂਦਾ ਤੇ ਉਹ ਆ ਕੇ ਜਦੋਂ ਸਤਿ ਸ੍ਰੀ ਅਕਾਲ ਬੁਲਾਉਂਦਾ ਤੇ ਉਹ ਸੋਚਦੀ ਆ ਵੀ ਭੂਆ ਦੀ ਨਣਦ ਦਾ ਮੁੰਡਾ ਹਨਾ ਕਿਵੇਂ ਆਇਆ। ਉਹਨੂੰ ਐਂ ਲੱਗਿਆ ਵੀ ਕਿਤੇ ਉਹ ਹਾਲ ਚਾਲ ਪੁੱਛਣ ਆਇਆ ਹੋਊਗਾ, ਹਰਜੀਤ ਦਾ ਪਤਾ ਲੈਣ ਆਇਆ ਹੋਊ। ਤੇ ਉਹ ਆ ਕੇ ਕਹਿੰਦਾ ਕਿ ਮੇਰੇ ਐਗਜ਼ਾਮ ਨੇ ਇੱਥੇ ਤੁਹਾਡੇ ਨੇੜੇ ਕਾਲਜ ਦੇ ਵਿੱਚ, ਇਸ ਲਈ ਮੈਂ ਇੱਥੇ ਰਹਿਣਾ। ਤਾਂ ਗੁਰਪਾਲ ਨੂੰ ਬਹੁਤ ਗੁੱਸਾ ਆਉਂਦਾ। ਉਹ ਕਹਿੰਦੀ ਕਿ ਵੀ ਤੈਨੂੰ ਕਿਹਨੇ ਭੇਜਿਆ ਇੱਥੇ? ਉਹ ਕਹਿੰਦਾ ਵੀ ਮੈਨੂੰ ਤੁਹਾਡੇ ਭੂਆ ਸੱਸ ਨੇ ਭੇਜਿਆ ਗਾ। ਉਹ ਕਹਿੰਦੀ ਉਹੀ ਭੂਆ ਸੱਸ ਜਿਹੜੀ ਨੇ ਮੈਨੂੰ ਪੈਸਿਆਂ ਤੋਂ ਮਨਾ ਕਰਤਾ ਸੀ, ਕਿ ਮੇਰੀ ਭੂਆ ਸੱਸ ਨੂੰ ਮੇਰੇ ਘਰ ਦੀ ਹਾਲਾਤ ਨਹੀਂ ਪਤਾ? ਦੇਖ ਪੁੱਤ, ਤੇਰੇ ਨਾਲ ਮੇਰਾ ਕੋਈ ਸ਼ਰੀਕਾ ਨਹੀਂ, ਤੇਰੇ ਨਾਲ ਮੇਰਾ ਕੋਈ ਗੁੱਸਾ ਨਹੀਂ, ਪਰ ਇਹੀ ਰਿਸ਼ਤੇਦਾਰ ਜਿਨ੍ਹਾਂ ਨੂੰ ਮੈਂ ਮਹੀਨਾ ਮਹੀਨਾ ਵਿਹਲੇ ਬੈਠਿਆਂ ਨੂੰ ਖਵਾਉਂਦੀ ਰਹੀ, ਮੇਰੇ ਦੁੱਖ ਦੇ ਟਾਈਮ ਦੇ ਵਿੱਚ ਮੇਰੇ ਨਾਲ ਕੋਈ ਨਹੀਂ ਖੜਾ। ਹੁਣ ਮੇਰੀ ਭੂਆ ਸੱਸ ਨੂੰ ਸ਼ਾਇਦ ਮੇਰੇ ਘਰ ਦੇ ਹਾਲਾਤ ਨਹੀਂ ਪਤਾ। ਦੇਖ ਪੁੱਤ, ਸਾਡੇ ਕੋਲੇ ਸਿਰਫ ਦੋ ਹੀ ਕਮਰੇ ਆ ਰਹਿਣ ਲਈ ਤੇ ਜਿਹੜਾ ਤੀਸਰਾ ਕਮਰਾ ਉਹ ਅਸੀਂ ਕਿਰਾਏ ਤੇ ਦਿੱਤਾ ਹੋਇਆ, ਕਿਉਂਕਿ ਸਾਡੀ ਲੋੜ ਆ, ਅਸੀਂ ਪੈਸੇ ਪੈਸੇ ਦੇ ਮੁਹਤਾਜ ਹੋ ਚੁੱਕੇ ਆ ਤੇ ਮੇਰੇ ਤੇ ਕੰਮ ਦਾ ਬੋਝ ਇੰਨਾ ਕਿ ਮੈਂ ਤੈਨੂੰ ਇੱਕ ਮਹੀਨਾ ਨਹੀਂ ਰੱਖ ਸਕਦੀ। ਭਾਵੇਂ ਤੈਨੂੰ ਮੇਰੀ ਗੱਲ ਬੁਰੀ ਲੱਗੇ, ਭਾਵੇਂ ਚੰਗੀ ਲੱਗੇ, ਤੂੰ ਭੂਆ ਸੱਸ ਨੂੰ ਜਾ ਕੇ ਕਹਿ ਦੇਈਂ ਕਿ ਤੇਰੇ ਪੇਕਿਆਂ ਨੇ ਤਾਂ ਮੈਨੂੰ ਰੱਖਣ ਤੋਂ ਮਨਾ ਕਰਤਾ। ਇਹ ਗੱਲ ਸੁਣ ਕੇ ਹਰਜੀਤ ਸੋਚਦਾ।
ਕਿ ਗੁਰਪਾਲ, ਤੂੰ ਕਦੋਂ ਤੋਂ ਇੰਨੀ ਹਾਜ਼ਰ ਜਵਾਬ ਹੋ ਗਈ? ਉਹ ਕਹਿੰਦੀ ਵੀ ਇਹ ਜਵਾਬ ਜੇ ਆਪਾਂ ਪਹਿਲਾਂ ਦੇਣ ਲੱਗੇ ਹੁੰਦੇ ਤਾਂ ਸ਼ਾਇਦ ਆਪਣੇ ਇਹ ਹਾਲਾਤ ਨਾ ਹੁੰਦੇ। ਉਹ ਕਹਿੰਦਾ, ਮੈਂ ਤੇਰੇ ਤੇ ਬਿਲਕੁਲ ਵੀ ਨਾਰਾਜ਼ ਨਹੀਂ ਹੈਗਾ, ਤੂੰ ਜੋ ਵੀ ਕੀਤਾ ਬਿਲਕੁਲ ਸਹੀ ਕੀਤਾ। ਕਹਿੰਦਾ, ਉਹੀ ਰਿਸ਼ਤੇਦਾਰ ਜਿਨ੍ਹਾਂ ਦੇ ਅਸੀਂ ਇੰਨਾ ਦੁੱਖ ਦੇ ਸੁੱਖ ਦੇ ਜਾ ਕੇ ਖੜ੍ਹੇ ਹਾਂ, ਜਿਨ੍ਹਾਂ ਦਾ ਅਸੀਂ ਇੰਨਾ ਕੀਤਾ, ਜਦੋਂ ਸਾਡੇ ਮਾੜੇ ਟਾਈਮ 'ਚ ਨਹੀਂ ਖੜ੍ਹੇ, ਵੀ ਜੇ ਅਸੀਂ ਹੁਣ ਵੀ ਨਹੀਂ ਸਮਝਾਂਗੇ, ਹਜੇ ਵੀ ਅਸੀਂ ਲੋਕ ਸੇਵਾ ਤੇ ਲੱਗੇ ਰਹਾਂਗੇ ਤੇ ਫਿਰ ਸਾਨੂੰ ਮਰਦਿਆਂ ਨੂੰ ਪਾਣੀ ਕੌਣ ਪੁੱਛੂਗਾ? ਵੀ ਤੂੰ ਬਿਲਕੁਲ ਚੰਗਾ ਕੀਤਾ, ਮੈਨੂੰ ਤੇਰੇ ਤੇ ਕੋਈ ਗੁੱਸਾ ਨਹੀਂ। ਮੇਰੇ ਮਾੜੇ ਟਾਈਮ 'ਚ ਜੇ ਖੜ੍ਹੀ ਆ ਤਾਂ ਸਿਰਫ ਤੂੰ ਨਾਲ ਖੜ੍ਹੀ ਆ, ਤੇ ਅੱਜ ਤੂੰ ਜੋ ਵੀ ਫੈਸਲਾ ਕਰੇਂਗੀ, ਮੇਰੇ ਰਿਸ਼ਤੇਦਾਰਾਂ ਨੂੰ ਜਿਵੇਂ ਬੁਲਾਵੇਂਗੀ, ਮੈਨੂੰ ਉਸ ਗੱਲ ਦੀ ਕੋਈ ਨਾਰਾਜ਼ਗੀ ਨਹੀਂ ਹੋਊਗੀ। ਤਾਂ ਉਹ ਕਹਿੰਦੀ ਵੀ ਮੈਨੂੰ ਪਤਾ ਤੁਹਾਡਾ ਵੀ ਤੁਸੀਂ ਮੈਨੂੰ ਇੱਥੇ ਪੈਸੇ ਲਈ ਤਿਲ ਤਿਲ ਮਰਦੀ ਵੇਖਿਆ ਹਨਾ, ਆਪਣੇ ਮਾਂ ਪਿਓ ਦੇ ਘਰੇ ਤਾਂ ਮੈਂ ਕਦੇ ਔਖ ਨਹੀਂ ਕੱਟੀ ਸੀ, ਪਰ ਤੁਹਾਡੇ ਘਰੇ ਆ ਕੇ ਮੈਂ ਹਰੇਕ ਗੱਲ ਦਾ ਸਮਝੌਤਾ ਕੀਤਾ। ਮੈਂ ਕਦੇ ਆਪਣੀਆਂ ਨਣਦਾਂ ਨਾਲ, ਈਵਨ ਕਿ ਭੂਆ ਸੱਸ ਜਾਂ ਚਾਚੀ ਸੱਸ ਨਾਲ ਵੀ ਕੋਈ ਸ਼ਰੀਕਾ ਨਹੀਂ ਕੀਤਾ, ਵੀ ਉਹਨਾਂ ਨੇ ਤਾਂ ਆਪਣੇ ਅਸਲੀ ਰੰਗ ਦਿਖਾਈ ਦਿੱਤੇ ਆ। ਹੁਣ ਹਰਜੀਤ ਆ ਜਿਹੜਾ ਉਹ ਕਾਫੀ ਠੀਕ ਹੋ ਗਿਆ ਸੀ ਤੇ ਉਹ ਕਿਸੇ ਕੰਪਨੀ ਦੇ ਵਿੱਚ ਹੋਰ ਜੋਬ ਲਈ ਅਪਲਾਈ ਕਰਦਾ, ਤੇ ਇੱਧਰੋਂ ਗੁਰਪਾਲ ਦਾ ਬੁਟੀਕ ਆ ਜਿਹੜਾ ਉਹ ਵੀ ਵਧੀਆ ਚੱਲ ਪੈਂਦਾ। ਜਦੋਂ ਦੋਨੋਂ ਜੀ ਰਲ ਕੇ ਮਿਹਨਤ ਕਰਦੇ ਆ ਤਾਂ ਦਿਨ ਬਦਲਣ ਲੱਗਦੇ ਆ। ਜਿਹੜੀ ਕੰਪਨੀ ਦੇ ਵਿੱਚ ਹਰਜੀਤ ਨੇ ਇੰਟਰਵਿਊ ਦਿੱਤੀ ਸੀ, ਉਹਦੇ ਵਿੱਚ ਉਹਨੂੰ ਜੋਬ ਮਿਲ ਗਈ ਤੇ ਉਸ ਜੋਬ ਦੀ ਸੈਲਰੀ ਵੀ ਵਧੀਆ ਸੀ। ਹੁਣ ਹਰਜੀਤ ਦੀ ਜਿਹੜੀ ਸਰੀਰਕ ਹਾਲਤ ਆ ਉਹ ਵੀ ਬਿਲਕੁਲ ਠੀਕ ਹੋ ਗਈ ਸੀ। ਇੱਧਰੋਂ ਗੁਰਪਾਲ ਦਾ ਬੁਟੀਕ ਵੀ ਇੰਨਾ ਵਧੀਆ ਚੱਲਿਆ ਸੀ ਕਿ ਉਹਨਾਂ ਦੇ ਘਰ ਦੇ ਹਾਲਾਤ ਆ ਜਿਹੜੇ ਉਹ ਸੁਧਰਨ ਲੱਗ ਗਏ। ਉਹਨਾਂ ਦੋਨਾਂ ਜੀਆਂ ਨੇ ਇੱਕ ਦੂਜੇ ਦਾ ਮਾੜੇ ਸਮੇਂ ਦੇ ਵਿੱਚ ਦਿਲੋਂ ਸਾਥ ਦਿੱਤਾ ਤੇ ਉਹ ਦੁਬਾਰਾ ਫੇਰ ਉਹਨਾਂ ਦੀ ਗੱਡੀ ਆ ਜਿਹੜੀ ਲੀਹ ਤੇ ਚੜ੍ਹਨ ਲੱਗ ਗਈ। ਇੱਕ ਦਿਨ ਸੰਦੀਪ ਇੱਕ ਨਵੀਂ ਗੱਡੀ ਲੈ ਕੇ ਆਪਣੇ ਭਰਾ ਦੇ ਘਰ ਆਉਂਦੀ ਆ ਤੇ ਆਪਣੇ ਭਰਾ ਭਾਬੀ ਨੂੰ ਕਹਿੰਦੀ ਆ ਕਿ ਮੈਂ ਨਵੀਂ ਗੱਡੀ ਲੈ ਲਈ। ਤਾਂ ਉਹਦੀ ਭਾਬੀ ਉਹਨੂੰ ਵਧਾਈਆਂ ਦਿੰਦੀ ਆ, ਪਰ ਉਹਦਾ ਭਰਾ ਉਹਦੇ ਨਾਲ ਨਹੀਂ ਬੋਲਦਾ ਤੇ ਉਹ ਕਹਿੰਦੀ ਵੀ ਕੀ ਗੱਲ ਵੀਰੇ, ਤੈਨੂੰ ਮੇਰੀ ਨਵੀਂ ਗੱਡੀ ਦਾ ਚਾਅ ਨਹੀਂ ਆਇਆ? ਉਹ ਕਹਿੰਦਾ ਕਿ ਮੈਨੂੰ ਤੇਰੀ ਗੱਡੀ ਦਾ ਕੀ ਭਾਅ, ਮਾੜੇ ਟਾਈਮ ਦੇ ਵਿੱਚ ਤਾਂ ਤੂੰ ਵੀ ਗੁੱਸੇ ਹੋ ਕੇ ਚਲੀ ਗਈ ਸੀ, ਅੱਜ ਤੈਨੂੰ ਪਤਾ ਲੱਗ ਗਿਆ ਨਾ ਵੀ ਤੇਰੇ ਭਰਾ ਨੂੰ ਨੌਕਰੀ ਮਿਲ ਗਈ ਤੇ ਸਾਡੇ ਦਿਨ ਚੰਗੇ ਆਉਂਦੇ ਜਾਂਦੇ ਆ, ਹੁਣ ਤੂੰ ਫੇਰ ਆ ਗਈ। ਤਾਂ ਉਹਨੂੰ ਗੁੱਸਾ ਕਰਦੀ ਆ। ਉਹ ਕਹਿੰਦੀ ਵੀ ਮੈਂ ਤਾਂ ਆਈ ਸੀ ਹਨਾ ਗੱਡੀ ਲੈ ਕੇ, ਵੀ ਤੁਸੀਂ ਮੈਨੂੰ ਮੇਰੀ ਗੱਡੀ ਦੇ ਚਾਅ 'ਚ ਵਧੀਆ ਗਿਫਟ ਦਿਓਗੇ ਤੇ ਤੁਸੀਂ ਮੈਨੂੰ ਚੰਗਾ ਗਿਫਟ ਦਿੱਤਾ। ਉਹ ਕਹਿੰਦਾ ਵੀ ਸੰਦੀਪ, ਤੈਨੂੰ ਹਜੇ ਵੀ ਇੰਨੀ ਉਮੀਦ ਆ, ਵੀ ਤੈਨੂੰ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ, ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਹਰ ਟਾਈਮ ਲਾਲਚ ਕਰਦੀ ਰਹਿਣੀ ਆ, ਰੱਬ ਦਾ ਦਿੱਤਾ ਤੇਰੇ ਕੋਲ ਸਭ ਕੁਝ ਆ। ਮੇਰੇ ਮਾੜੇ ਟਾਈਮ 'ਚ ਤਾਂ ਤੂੰ ਚਾਲੀ ਹਜ਼ਾਰ ਦੇ ਕੇ ਮੈਨੂੰ ਉਹੀ ਸੁਣਾਤਾ ਸੀ, ਤੇ ਜਦੋਂ ਤੇਰੀ ਭਾਬੀ ਨੇ ਤੇਰਾ ਚਾਲੀ ਹਜ਼ਾਰ ਵਾਪਸ ਕੀਤਾ, ਤੂੰ ਇੱਕ ਵਾਰ ਵੀ ਸੁਲ੍ਹਾ ਨਹੀਂ ਮਾਰੀ ਕਿ ਹਜੇ ਕੀ ਲੋੜ ਸੀ। ਵੀ ਹੁਣ ਤੂੰ ਆ ਗਈ ਇੱਥੇ ਨੰਬਰ ਬਣਾਉਣ, ਵੀ ਜੇ ਤੂੰ ਚਾਹੁੰਦੀ ਆ ਕਿ ਤੇਰੇ ਸਹੁਰਿਆਂ ਦੇ ਵਿੱਚ ਤੇਰੇ ਪੇਕੇ ਪਰਿਵਾਰ ਦੀ ਸਰਦਾਰੀ ਹੋਵੇ, ਤੇਰੇ ਨੰਬਰ ਬਣਨ, ਤਾਂ ਤੂੰ ਮਾੜੇ ਟਾਈਮ ਤੇ ਵੀ ਸਾਡਾ ਸਾਥ ਦਿੰਦੀ ਨਾ, ਮਾੜੇ ਟਾਈਮ ਤੇ ਤਾਂ ਅਸੀਂ ਇਕੱਲਿਆਂ ਨੇ ਦੁੱਖ ਹੰਢਾਏ ਆ। ਤਾਂ ਜਿਹੜੀ ਸੰਦੀਪ ਆ ਉਹ ਗੁੱਸੇ ਹੋ ਕੇ ਫੇਰ ਚਲੀ ਜਾਂਦੀ ਆ। ਉਹਦਾ ਸੁਭਾਅ ਸੀ, ਉਹ ਗੱਲ-ਗੱਲ ਤੇ ਗੁੱਸੇ ਹੋ ਕੇ ਚਲੀ ਜਾਂਦੀ ਸੀ।
ਉਸ ਤੋਂ ਬਾਅਦ ਜਦੋਂ ਚਲੀ ਜਾਂਦੀ ਆ ਤਾਂ ਗੁਰਪਾਲ ਆਪਣੇ ਪਤੀ ਨੂੰ ਕਹਿੰਦੀ ਆ ਕਿ ਉਹ ਤੁਹਾਡੇ ਨਾਲ ਦੀ ਜੰਮੀ ਭੈਣ ਆ, ਹਨਾ, ਵੀ ਜਿਹੜੇ ਦੂਰ ਦੇ ਰਿਸ਼ਤੇਦਾਰ ਹੁੰਦੇ ਆ ਜਾਂ ਖੂਨ ਦੇ ਰਿਸ਼ਤੇ ਹੁੰਦੇ ਆ, ਉਹਨਾਂ ਦੇ ਵਿੱਚ ਬਸ ਇਹੀ ਫਰਕ ਹੁੰਦਾ ਵੀ ਦੂਰ ਦੇ ਰਿਸ਼ਤੇ ਆ ਜਿਹੜੇ, ਉਹਨਾਂ ਤੋਂ ਤਾਂ ਅਸੀਂ ਪਾਸਾ ਵੱਟ ਸਕਦੇ ਆ, ਪਰ ਖੂਨ ਦੇ ਰਿਸ਼ਤਿਆਂ ਤੋਂ ਨਹੀਂ ਵੱਟ ਸਕਦੇ। ਵੀ ਸੰਦੀਪ ਦੇ ਦਿਲ ਦੇ ਵਿੱਚ ਇਹ ਗੱਲ ਜਾਣੀ ਆ ਵੀ ਮੇਰੇ ਮਾਂ ਪਿਓ ਹੈ ਨਹੀਂ ਤੇ ਅੱਜ ਮੇਰੇ ਭਰਾ ਭਰਜਾਈ ਨੇ ਮੈਨੂੰ ਖਾਲੀ ਮੋੜਤਾ। ਕਹਿੰਦਾ ਗੁਰਪਾਲ, ਮੈਂ ਤੇਰੀ ਗੱਲ ਨੂੰ ਸਮਝ ਨਹੀਂ ਸਕਦਾ, ਮੈਂ ਤੇਰੀ ਹਾਲਤ ਨੂੰ, ਵੀ ਤੂੰ ਕਮਾਲ ਦੀ ਆ, ਵੀ ਉਹਨੇ ਤਾਂ ਤੇਰੇ ਮਾੜੇ ਟਾਈਮ 'ਤੇ ਇੱਕ ਦਿਨ ਆ ਕੇ ਤੇਰਾ ਸਾਥ ਨਹੀਂ ਦਿੱਤਾ, ਤੂੰ ਹੁਣ ਫੇਰ ਉਸ ਨਣਦ ਦੀ ਬਣ ਗਈ। ਮੇਰੀ ਭੈਣ ਆ ਉਹ, ਮੈਨੂੰ ਉਹਦਾ ਪਤਾ ਚੰਗੀ ਤਰ੍ਹਾਂ। ਉਹ ਕਹਿੰਦੀ ਵੀ ਜੇ ਉਹ ਤੁਹਾਡੀ ਭੈਣ ਆ, ਮੈਂ ਇਸੇ ਲਈ ਕਹਿਣੀ ਆ ਵੀ ਭੈਣ ਭਰਾ ਦੇ ਰਿਸ਼ਤੇ ਆ ਜਿਹੜੇ, ਇਹ ਟੁੱਟ ਨਹੀਂ ਸਕਦੇ ਹੁੰਦੇ। ਜੇ ਉਹਨੇ ਆਪਣਾ ਮਾੜੇ ਟਾਈਮ 'ਚ ਸਾਥ ਨਹੀਂ ਦਿੱਤਾ ਤੇ ਆਪਾਂ ਚੰਗੇ ਟਾਈਮ 'ਚ ਉਹਦਾ ਕਿਉਂ ਸਾਥ ਛੱਡੀਏ? ਜਿਹੇ ਜਿਹੀ ਉਹ ਸੀ, ਆਪਾਂ ਉਹੋ ਜਿਹੇ ਥੋੜ੍ਹੀ ਬਣਨਾ। ਉਹਦੇ ਕਰਕੇ ਆਪਾਂ ਆਪਣੀ ਚੰਗਿਆਈ ਤਾਂ ਨਹੀਂ ਖਤਮ ਕਰਨੀ। ਚੰਗੇ ਮਾੜੇ ਦੀ ਗੱਲ ਦਾ ਚਲੋ ਦੂਰ ਰਹਿ ਗਈ, ਪਰ ਫਿਰ ਵੀ ਉਹ ਤੇਰੀ ਭੈਣ ਆ, ਹਨਾ, ਉਹਦੇ ਦਿਲ 'ਚ ਇਹ ਨਾ ਜਾਵੇ ਵੀ ਮੇਰੇ ਮਾਂ ਪਿਓ ਹੈ ਨਹੀਂ ਤੇ ਮੇਰੇ ਭਰਾ ਭਰਜਾਈ ਮੇਰੇ ਤੋਂ ਪਾਸਾ ਵੱਟਦੇ ਆ। ਉਹ ਕਹਿੰਦਾ ਵੀ ਮੈਂ ਹੈਰਾਨ ਆ ਤੇਰੀ ਸਹਿਣਸ਼ੀਲਤਾ ਤੇ, ਵੀ ਇੱਕ ਔਰਤ ਦੇ ਵਿੱਚ ਇੰਨੀ ਸਹਿਣਸ਼ੀਲਤਾ ਹੋ ਸਕਦੀ ਆ, ਵੀ ਬਹੁਤ ਘਰਾਂ ਦੀਆਂ ਨੂੰਹਾਂ ਹੁੰਦੀਆਂ ਜਿਹਦਾ ਉਹਨਾਂ ਦੇ ਸਹੁਰਾ ਪਰਿਵਾਰ ਬਹੁਤ ਕਰਦਾ, ਪਰ ਫਿਰ ਵੀ ਉਹ ਸਹੁਰੇ ਪਰਿਵਾਰ ਦੀ ਇੱਜ਼ਤ ਨਹੀਂ ਕਰਦੀ। ਕਹਿੰਦਾ ਮੇਰੇ ਇਕੱਲੇ ਇਕੱਲੇ ਰਿਸ਼ਤੇਦਾਰ ਨੇ ਆਪਣੇ ਮਾੜੇ ਸਮੇਂ ਦੇ ਵਿੱਚ ਆਪਣਾ ਰੰਗ ਦਿਖਾਇਆ, ਪਰ ਤੂੰ ਮਾਂ ਦੀ ਧੀ ਅਜੇ ਵੀ ਹਨਾ ਆਪਣੇ ਦਿਲ ਦੇ ਵਿੱਚ ਇਹ ਚੰਗਿਆਈਆਂ ਲੈ ਕੇ ਬੈਠੀ ਆ। ਤਾਂ ਉਹ ਕਹਿੰਦੀ ਕਿ ਇਹ ਜਿਹੜੀ ਚੰਗਿਆਈ ਹੁੰਦੀ ਆ ਨਾ, ਇਹ ਇਨਸਾਨ ਦੇ ਦਿਲ ਦੇ ਵਿੱਚ ਮਤਲਬ ਪੈਦਾ ਨਹੀਂ ਕੀਤੀ ਜਾਂਦੀ, ਆਟੋਮੈਟਿਕਲੀ ਹੁੰਦੀ ਆ, ਵੀ ਮੇਰਾ ਦਿਲ ਹੈ ਨਹੀਂ ਇਹੋ ਜਿਹਾ ਵੀ ਜੇ ਕੋਈ ਮੇਰੇ ਨਾਲ ਮਾੜਾ ਕਰੇ ਤੇ ਮੈਂ ਵੀ ਉਹਦਾ ਮਾੜਾ ਕਰਾਂ। ਚੱਲ ਕੋਈ ਨਾ, ਉਹ ਤੁਹਾਡੀ ਛੋਟੀ ਭੈਣ ਆ, ਤੁਸੀਂ ਉਹਨੂੰ ਫੋਨ ਕਰੋ, ਆਪਾਂ ਉਹਦੇ ਕੋਲ ਜਾਂਦੇ ਆ ਮਿਲਣ, ਉਹਨੇ ਨਵੀਂ ਗੱਡੀ ਲਈ ਆ, ਆਪਾਂ ਨੂੰ ਚਾਅ ਕਰਨਾ ਚਾਹੀਦਾ। ਉਹ ਮਿੰਨਤਾਂ ਕਰਕੇ ਆਪਣੇ ਪਤੀ ਨੂੰ ਮਨਾ ਲੈਂਦੀ ਆ ਤੇ ਫਿਰ ਅਗਲੇ ਦਿਨ ਉਹ ਆਪਣੇ ਪਤੀ ਨੂੰ ਲੈ ਕੇ ਆਪਣੀ ਨਣਦ ਦੇ ਘਰੇ ਜਾਂਦੀ ਆ ਤੇ ਉਹਨੂੰ ਇੱਕ ਵਧੀਆ ਗਿਫਟ ਦੇ ਕੇ ਆਉਂਦੀ ਆ ਤੇ ਵਧਾਈਆਂ ਦੇ ਕੇ ਆਉਂਦੀ ਹੈਗੀ। ਹਾਂਜੀ ਦੋਸਤੋ, ਇਹ ਬਿਲਕੁਲ ਅੱਜ ਦੇ ਸਮੇਂ ਦੀ ਸੱਚਾਈ ਆ ਵੀ ਕਹਿੰਦੇ ਹੁੰਦੇ ਆ ਨੇ ਕਿ ਕੋਈ ਨਹੀਂ ਕਿਸੇ ਦਾ। ਇਹ ਗੱਲ ਚਲੋ ਸਾਰਿਆਂ ਤੇ ਲਾਗੂ ਨਹੀਂ ਹੁੰਦੀ, ਪਰ ਜਿਹੜੇ ਖੂਨ ਦੇ ਰਿਸ਼ਤੇ ਆ ਤੇ ਉਹ ਇਸੇ ਤਰ੍ਹਾਂ ਦੀ ਹੋ ਗਏ ਆ। ਅੱਜ ਕੱਲ੍ਹ ਰਿਸ਼ਤੇ ਖੂਨ ਦੇ ਨਹੀਂ, ਮਤਲਬ ਦੇ ਰਹਿ ਗਏ ਆ। ਜੇ ਤੁਹਾਡੇ ਕੋਲ ਪੈਸਾ ਹੈਗਾ, ਤੁਹਾਡਾ ਚੰਗਾ ਸਮਾਂ, ਤਾਂ ਸਾਰੇ ਤੁਹਾਨੂੰ ਸਲਾਮਾਂ ਕਰਦੇ ਆ, ਸਾਰੇ ਤੁਹਾਡੇ ਕੋਲ ਆ ਕੇ ਬੈਠਦੇ ਆ। ਪਰ ਜੇ ਤੁਹਾਡੇ ਤੇ ਸਮਾਂ ਮਾੜਾ ਚੱਲ ਰਿਹਾ ਨਾ, ਤਾਂ ਲੋਕ ਤੁਹਾਡੇ ਤੋਂ ਪਾਸਾ ਵੱਟ ਕੇ ਲੰਘਦੇ ਆ ਕਿ ਕਦੇ ਕੁਛ ਮੰਗ ਹੀ ਨਾ ਲੈਣ। ਪਰ ਜਿਹੜਾ ਮਿਹਨਤ ਕਰਨ ਵਾਲਾ ਇਨਸਾਨ ਹੁੰਦਾ, ਉਹ ਕਦੇ ਵੀ ਭੁੱਖਾ ਨਹੀਂ ਮਰਦਾ। ਜੇ ਉਹ ਸੱਚੇ ਦਿਲੋਂ ਕਿਸੇ ਦਾ ਉਹਨੇ ਕੀਤਾ ਹੁੰਦਾ ਜਾਂ ਸੱਚੇ ਦਿਲੋਂ ਮਿਹਨਤ ਕੀਤੀ ਹੁੰਦੀ ਆ, ਤਾਂ ਉਹ ਮਿਹਨਤ ਜ਼ਰੂਰ ਰੰਗ ਲਿਆਉਂਦੀ ਆ। ਗੁਰਪਾਲ ਤੇ ਹਰਜੀਤ ਦੀ ਮਿਹਨਤ ਰੰਗ ਲਿਆਈ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਮਾੜਾ ਤੋਂ ਮਾੜਾ ਸਮਾਂ ਵੀ ਆਪਣੇ ਹੱਡੀਂ ਹੰਢਾਇਆ ਤੇ ਉਹਦੇ ਵਿੱਚੋਂ ਉਹ ਨਿਕਲੇ ਵੀ ਆ। ਕਿਵੇਂ ਲੱਗੀ ਤੁਹਾਨੂੰ ਹਰਜੀਤ ਤੇ ਗੁਰਪਾਲ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।